ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ, ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ?
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਹੈ, ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ
ਜੇ ਚਿੱਟਾ ਆਇਆ ਕਿੱਥੋਂ ਹੈ? ਚਿੱਟਾ ਇਹ ਸਰਕਾਰਾਂ ਹੀ ਲਿਆਈਆਂ। ਚਿੱਟਾ ਬੰਦ ਕਿਉਂ ਨਹੀਂ ਹੋਇਆ? ਇਹ ਸਰਕਾਰਾਂ ਨੇ ਨਹੀਂ ਬੰਦ ਕੀਤਾ। ਚਿੱਟਾ ਵਿਕ ਕਿਉਂ ਰਿਹਾ? ਇਹ ਸਰਕਾਰਾਂ ਹੀ ਵਿਕਾ ਰਹੀਆਂ। ਤੇ ਫਿਰ ਅੱਜ ਤਾਂ ਤੀਹ ਤਰੀਕ ਹੋ ਗਈ, ਇਹਨਾਂ ਦਾ ਆਪਦਾ ਹੀ ਸਵਾਲ ਹੈ ਵੀ ਚਿੱਟਾ ਮਿਲ ਰਿਹਾ।
ਪਰ ਜਿਵੇਂ ਬਿੱਟੂ
ਕਿੱਲੇ ਜ਼ਮੀਨ ਤੋਂ ਪੈਸੇ ਲੈ ਕੇ ਤੂੰ ਮੁੱਕਰਿਆ।
ਹੋਵੇ, ਚੰਡੀਗੜ੍ਹ ਕਿਉਂ ਨਹੀਂ ਜਾਣ ਦਿੱਤਾ ਗਿਆ ਇਹਦੀ ਕਹਾਣੀ ਹੋਵੇ, ਕਿਸਾਨਾਂ ਦਾ ਜ਼ਮੀਨਾਂ ਦਾ ਮਸਲਾ ਹੋਵੇ, ਜਿਹੜੇ ਸਿੰਘੂ ਤੋਂ ਖਨੌਰੀ ਤੋਂ ਕਿਸਾਨ ਠਾਏ ਨੇ ਉਹਨਾਂ ਦਾ ਮਸਲਾ ਹੋਵੇ ਵੀ ਘਰੇ।
ਸਾਡਾ ਨਸ਼ਾ ਰੋਧੀ ਕਮੇਟੀ ਬਣੀ ਹੈ ਦੋ ਹਜ਼ਾਰ ਉੱਨੀ ਚ।
ਪਿੰਡ ਦੇ ਵਿੱਚ
ਪਹਿਲਾਂ ਬਣੀ ਹੈ ਨਾ ਨਸ਼ਾ ਰੋਧੀ ਕਮੇਟੀ।
ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ ਹੈ।
ਨਸ਼ਾ ਰੋਧੀ ਤੁਹਾਡਾ ਐ ਫਿਰ ਬਾਈ ਤੁਸੀਂ
ਸਾਡਾ ਫਰਜ਼ ਹੈ, ਉਹਨੇ ਜਦੋਂ ਲਿਖਿਆ
ਭਗਵੰਤ ਮਾਨ ਜੇ ਤੜਕੇ ਉੱਠ ਕੇ ਕੁੱਤੇ ਨੂੰ ਵੀ ਰੋਟੀ ਪਾਈ ਜਾਂਦਾ ਹੋਊਗਾ ਨਾ, ਇਹ ਫੇਰ ਵੀ ਉਹਦੀ ਐਡ ਲਾ ਦਿੰਦੇ ਆ ਵੀ ਅੱਜ ਵੇਖੋ ਆਮ ਆਦਮੀ ਪਾਰਟੀ ਦਾ ਇੱਕ ਅ, ਪ੍ਰਾਪਤੀ, ਬਹੁਤ ਵੱਡੀ ਪ੍ਰਾਪਤੀ ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ, ਸੀਐਮ ਭਗਵੰਤ ਮਾਨ ਨੇ ਕੁੱਤੇ ਨੂੰ ਰੋਟੀ ਪਾਈ ਉੱਠ ਕੇ।
ਚਿੱਟਾ ਵੇਚਦੇ ਆ ਜੁੜੀਆਂ ਵਾਲੇ, ਉਹ ਜੁੜੀਆਂ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਹਾਂ।
ਲੱਗੀ ਹੋਈ ਹੈ। ਬਣਾਈ ਆ ਆਪਣੇ ਦਮ ਤੇ।
ਅਸੀਂ ਚਿੱਟੇ ਦੇ ਵਪਾਰੀ ਆ।
ਨਸ਼ਾ ਬਾਈ, ਠੀਕ ਹੈ।
ਨਹੀਂ।
ਸਾਡਾ ਪਿੰਡ
ਰੱਖੀ ਬੈਠੇ ਐ, ਵੱਡੀ ਪੱਧਰ ਤੇ ਲੁੱਟ ਕਰ ਰਹੇ ਐ। ਜੇ ਉਹ ਅਧਿਆਪਕਾਂ ਨੇ ਆਵਾਜ਼ ਚੱਕੀ, ਉਹਨਾਂ ਨੂੰ ਉੱਥੋਂ ਬਾਹਰ ਕੱਢਤਾ, ਉੱਥੇ ਤਿੰਨ ਵਾਰਾਂ ਮੋਰਚਾ ਚਕਾਤਾ, ਲਾਠੀ ਚਾਰਜ ਹੋ ਗਿਆ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਤੇ ਸਮੇਤ ਉਹਦੀ ਮੰਮਾ ਨੂੰ ਜੇਲ੍ਹ ਭੇਜਤਾ, ਚਾਲੀ ਤੋਂ ਪੰਤਾਲੀ ਕਿਸਾਨ ਜੇਲ੍ਹ 'ਚ ਭੇਜਤੇ, ਚਾਰ ਕਿਸਾਨ ਅਜੇ ਜੇਲ੍ਹ ਦੇ ਵਿੱਚ ਐ। ਉਹਨਾਂ ਦੀ ਜ਼ਬਾਨ ਤਾਂ ਨਹੀਂ ਹੋਈ ਰਹੀ ਵੀ ਇਹਨਾਂ ਨੇ ਤਾਂ ਜਾ ਕੇ ਯੂਨੀਅਨ ਦਾ ਝੰਡਾ ਹੀ ਚੱਕਣਾ, ਤੇ ਫਿਰ ਜੇ ਉਹ ਬਾਹਰ ਨਾ ਆਉਣਗੇ ਫਿਰ ਕਿਹੜਾ ਯੂਨੀਅਨ ਦਾ ਝੰਡਾ ਇਹ ਰੋਕ ਦੇਣਗੇ? ਸਾਡੇ ਸਵਾਲ ਇਹ ਸੀ ਸਾਡੇ
ਬਾਈ ਕੋਟਲੀ ਚ
ਅਸੀਂ ਧੁੱਪੇ ਖੜੇ ਰਹੇ ਹਾਂ ਬਾਈ, ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਲਾਗੇ ਵੀ ਗਏ ਆ।
ਬੇਨਤੀ ਕੀਤੀ ਸੀ ਬਾਈ।
ਪਹਿਲਾਂ ਮੇਰੀ ਸੁਣ ਤਾਂ ਲੈ, ਅਸੀਂ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਸਿਰੇ ਚੜਿਆ ਪ੍ਰੋਗਰਾਮ, ਕੋਈ ਦਖਲਅੰਦਾਜ਼ੀ ਕੀਤੀ, ਕੋਈ ਨਾਰਾਬਾਜ਼ੀ ਕੀਤੀ? ਸਾਨੂੰ ਵੀ ਪਤਾ ਪ੍ਰੋਗਰਾਮ ਕਰਨਾ ਹੈ ਤਾਂ ਕਰਨ ਦਿੱਤਾ ਜਾਵੇ। ਹਾਂ, ਜਾਂਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਜਾਂਦੇ, ਪਰ ਡਿੰਪੀ ਢਿੱਲੋਂ ਸਾਹਿਬ ਨਹੀਂ ਰੁਕੇ।
ਸਤਾਰਾਂ ਸਾਲ ਦਾ ਬੱਚਾ, ਅਠਾਰਾਂ ਸਾਲ ਦਾ, ਜੇ ਉਹ ਬੱਚਾ ਉਸ ਸਿਸਟਮ ਦੇ ਵਿੱਚ ਹੈ ਤੇ ਸਾਡੀ ਹੋਰ ਭਰਾਵਾ ਕਾਹਦੀ ਲੜਾਈ ਸੀ? ਜਿਹਨੂੰ ਲੱਗੀ ਆ ਉਹੀ ਜਾਣਦਾ ਹੈ। ਫਿਰ ਉੱਥੇ ਧੁੱਪੇ ਉਹੀ ਬੰਦਾ ਮੱਚਦਾ ਜਿਹਨੂੰ ਲੱਗੀਆਂ, ਉਹੀ ਪਿੱਟਦਾ ਵੀ ਭਰਾਵੋ ਕਿਸਾਨੀ ਵੀ ਗਈ ਤੇ ਜਵਾਨੀ ਵੀ ਗਈ, ਤੇ ਕੀਤਾ ਕੀ ਆ? ਆਹੀ ਤਾਂ ਡਿੰਪੀ ਨੂੰ ਸਵਾਲ ਸੀ। ਫਿਰ ਉਹ ਆਪ ਹੀ ਕਹਿ ਰਿਹਾ ਵੀ ਚਿੱਟਾ ਮਿਲ ਰਿਹਾ। ਜੇ ਤਾਂ ਅਸੀਂ
ਤੂੰ ਦਾ ਮੁੱਦਾ ਹੈ ਨਹੀਂ ਜੋਂਦ ਦਾ। ਸੁਣ ਲੈ ਮੇਰੀ ਗੱਲ ਇੱਕ ਮਿੰਟ, ਸੁਣ ਲੈ।
ਮਸਲਾ ਨਹੀਂ ਤੁਸੀਂ ਜਾਓ ਬਾਹਰ ਚੋਂ
ਤੂੰ ਤਾਂ ਸੁਣ ਲੈ, ਸੁਣ ਲੈ। ਚੌਂਕੇ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ ਤੇ ਸਾਰਿਆਂ ਦੇ ਕੁੱਟ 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 ਕੇ ਉਹਨਾਂ ਦੇ ਮੌਰ ਸ਼ਾਂਤ ਤੇ ਅਸੀਂ ਅਟੈਲੀ
ਪਿੰਡ ਦਾ ਨਹੀਂ ਦੇ ਖਿਲਾਫ ਅਸੀਂ ਕਿਸੇ ਬੰਦੇ ਨੂੰ ਬੋਲਣਾ ਅਲਾਉ ਨਹੀਂ ਕਰਾਂਗੇ। ਜੇ ਕੋਈ ਗੱਲ ਆ, ਉਹਦੇ ਬਾਹਰ ਚ ਛਾਂ ਬਣੀ ਹੋਈ ਆ ਵਧੀਆ, ਉਹਦੇ ਘਰੇ ਜਾਣ। ਜੇ ਘਰੇ ਨਹੀਂ ਜਾਣਾ ਚਾਹੁੰਦੇ, ਕਹਿੰਦੇ ਅਸੀਂ ਨਹੀਂ ਜਾਣਾ।
ਨਹੀਂ, ਛੋਟੇ ਵੀਰ, ਛੋਟੇ ਵੀਰ, ਕੋਈ ਵੀ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਸਾਡੀ ਜਥੇਬੰਦੀ ਦਾ ਬੋਲਿਆ ਹੋਵੇ, ਅਸੀਂ ਦੇਣ ਦੇਣ ਨੂੰ। ਇੱਥੇ ਨੌਕਰੀਆਂ ਕਰਦੇ ਸੀ, ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ, ਉਹ ਤਾਂ ਬੇਰੁਜ਼ਗਾਰ ਹੋ ਗਏ। ਉਹਨਾਂ ਨੇ ਜੇਲ੍ਹਾਂ ਵੀ ਕੱਟ ਲਈਆਂ, ਉਹਨਾਂ ਨੇ ਕੁੱਟਾਂ ਵੀ ਖਾ ਲਈਆਂ, ਉਹਨਾਂ ਦਾ ਤਿੰਨ ਵਾਰ ਧਰਨਾ ਵੀ ਚੁਕਾਤਾ, ਤੇਰਾਂ ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾਈ ਆਈ, ਵੀ ਉਹਨਾਂ ਨੂੰ ਰੁਜ਼ਗਾਰ ਵਾਪਸ ਆ ਜਾਏ। ਜਾਈ ਫਿਰਦੇ, ਅਸੀਂ ਚਿੱਟਾ ਵੇਚਦੇ ਆ ਅਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ ਇੱਕ ਡਿੰਪੀ ਢਿੱਲੋਂ ਦੇ ਸਮਰਥਕ ਤੇ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂਆਂ ਦੇ ਵਿਚਾਲੇ ਇੱਕ ਤਲਖੀ ਹੋਈ ਹੈ, ਬਹਿਸ ਹੋਈ ਹੈ ਪਿੰਡ ਕੋਟਲੀ ਵਿਖੇ, ਤੇ ਉਹ ਕੀ ਸੀ ਸਾਰਾ ਮਸਲਾ, ਤੇ ਆਪਾਂ ਪਹੁੰਚੇ ਹਾਂ ਪ੍ਰਧਾਨ ਬਾਈ ਬਿੱਟੂ ਮੱਲਨ ਜੀ ਕੋਲੇ ਤੇ ਆਪਾਂ ਸਾਰੀ ਗੱਲਬਾਤ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਬਾਈ, ਜਿਹੜਾ ਕੱਲ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਪਿੰਡ ਦੀ ਹੈ ਨਾ, ਉੱਥੇ ਕੋਈ ਤੁਹਾਡੀ ਬਹਿਸਬਾਜ਼ੀ ਹੋ ਰਹੀ ਹੈ ਡਿੰਪੀ ਢਿੱਲੋਂ ਦੇ ਸਮਰਥਕਾਂ ਦੇ ਨਾਲ, ਕੀ ਸੀ ਸਾਰਾ ਮਸਲਾ, ਉਹ ਬਾਇਓ ਚਾਨਣਾ ਥੋੜਾ ਜਿਹਾ।
ਉਹਦੇ ਵਿੱਚ ਇਹ ਸੀਗਾ ਛੋਟੇ ਵੀਰ ਵੀ ਕੱਲ ਪਿੰਡ ਕੋਟਲੀ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਪ੍ਰੋਗਰਾਮ ਸੀਗਾ। ਉੱਥੇ ਸਕੂਲ ਦੇ ਵਿੱਚ ਉਹਨਾਂ ਦੀ ਕੋਈ ਮੀਟਿੰਗ ਸੀਗੀ ਉਹਦੇ 'ਚ, ਤੇ ਉੱਥੇ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸਾਡਾ ਜ਼ਿਲ੍ਹਾ ਪ੍ਰਧਾਨ ਹਰਬੰਸ ਕੋਟਲੀ, ਉਹਦਾ ਪਿੰਡ, ਉੱਥੋਂ ਸਾਨੂੰ ਪਤਾ ਲੱਗਦਾ ਜਦੋਂ ਤੇ ਉਹਨਾਂ ਦਾ ਫੋਨ ਆਉਂਦਾ ਵੀ ਆਪਾਂ ਅੱਜ ਡਿੰਪੀ ਢਿੱਲੋਂ ਸਾਹਿਬ ਆ ਰਹੇ ਹੈ, ਤੇ ਜੋ ਮੁੱਦੇ ਆ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਵੀ ਜਥੇਬੰਦੀ ਵੱਲੋਂ ਸਵਾਲ ਪੁੱਛੇ ਜਾ ਰਹੇ ਨੇ, ਕਿਉਂਕਿ ਸਰਕਾਰ ਦੇ ਜਿਹੜੇ ਐਮਐਲਏ ਹੈ, ਹੱਕ ਆਪਣਾ ਉਹਨਾਂ ਦੇ ਹੈ ਜੋ ਸਰਕਾਰ ਦੇ ਵਿੱਚ ਹੈ। ਕੋਈ ਡਿੰਪੀ ਨਾਲ ਸਾਡੀ ਕੋਈ ਨਿੱਜੀ ਵਿਰੋਧਤਾ ਤਾਂ ਹੈ ਨਹੀਂ ਵੀ ਨਾ ਉਹਦੇ ਵਰਕਰਾਂ ਨਾਲ, ਕਿਉਂਕਿ ਵਰਕਰ ਤਾਂ ਉਹਦੇ ਕੌਣ ਆ, ਉਹ ਸਾਡੇ ਭਰਾ ਹੀ ਨੇ। ਤੇ ਕਿਉਂਕਿ ਸਾਡਾ ਲੜਾਈ ਹੈ ਸਿਸਟਮ ਦੇ ਨਾਲ, ਉਸ ਉਸ ਸਿਸਟਮ ਦਾ ਡਿੰਪੀ ਹਿੱਸਾ ਹੈ। ਅਸੀਂ ਕੱਲ ਦਾ ਪ੍ਰੋਗਰਾਮ ਉੱਥੇ ਅਸੀਂ ਲਿਖਿਆ, ਅਸੀਂ ਉੱਥੇ ਗਏ ਹੈ, ਲਗਭਗ ਦਸ ਕੁ ਵਜੇ ਦਾ ਟਾਈਮ ਹੋਊਗਾ।
ਠੀਕ ਹੈ ਜੀ।
ਅਸੀਂ ਉੱਥੇ ਪਹੁੰਚ ਗਏ ਹਾਂ। ਇਹ ਡਿੰਪੀ ਢਿੱਲੋਂ ਸਾਹਿਬ ਪੌਣੇ ਕੁ ਗਿਆਰਾਂ ਆਏ ਹੈ। ਅਸੀਂ ਇਹ ਸਕੂਲ ਦੇ ਸਾਹਮਣੇ ਅਸੀਂ ਇੱਕ ਸਾਈਡ ਤੇ ਸੜਕ ਤੇ ਰੁਕ ਗਏ। ਉਹ ਘੰਟਾ ਕੁ ਛਾਂ ਰਹੀ ਦਰਖਤ ਦੀ, ਉਦੋਂ ਬਾਅਦ ਤਾਂ ਧੁੱਪ ਆ ਗਈ। ਤੁਹਾਡੇ ਮੀਡੀਆ ਵਾਲੇ ਭਰਾ ਵੀ ਸੀਗੇ। ਸਾਡੇ ਕਿਸਾਨ ਹੋਣੇ ਆ ਵੀਹ ਤੋਂ ਪੱਚੀ ਕਿਸਾਨ ਹੋਣੇ ਆ ਕੋਈ। ਅਸੀਂ ਉੱਥੇ ਸਾਈਡ ਤੇ ਰੁਕ ਗਏ ਆ। ਚਲੋ ਉਹਦੇ ਵਰਕਰ ਆਏ ਆ ਵੀ ਬਾਈ ਇਸ ਤਰ੍ਹਾਂ ਠੀਕ ਨਹੀਂਗਾ ਤੁਹਾਡਾ ਸਵਾਲ ਕਰਨਾ। ਅਸੀਂ ਆਖਿਆ ਵੀ ਅਸੀਂ ਤਾਂ ਪੂਰੇ ਪੰਜਾਬ 'ਚ ਕਰ ਰਹੇ ਆ, ਤੁਸੀਂ ਫਲਾਨੇ ਪਿੰਡ ਕਰ ਲਿਓ, ਤੁਸੀਂ ਧਿਉਂਕੇ ਪਿੰਡ ਕਰ ਲਿਓ। ਅਸੀਂ ਆਖਿਆ ਯਾਰ ਵੀ ਪਿੰਡ ਦਾ ਸਵਾਲ ਨਹੀਂ ਹੈ, ਸਾਨੂੰ ਅਧਿਕਾਰ ਆ ਸਾਡੇ ਹੱਕ ਰੱਖਣ ਦਾ, ਬਾਕੀ ਕੋਈ ਸਾਡੀ ਕਿਸੇ ਦੀ ਪਰਸਨਲ ਡਿਮਾਂਡ ਨਹੀਂ ਹੈ। ਲੋਕਾਂ ਦੇ ਮੁੱਦੇ ਆ, ਪੰਜਾਬ ਦੇ ਲੋਕਾਂ ਦੇ ਮੁੱਦੇ ਆ, ਜਨਤਕ ਰੱਖਣ ਦਾ ਹੱਕ ਬਣਦਾਗਾ। ਤੁਹਾਡੀ ਘਰੇ ਉਹਦੇ ਨਾਲ ਅੰਦਰ ਖਾਤੇ ਮੀਟਿੰਗ ਕਰਾ ਦਿੰਦੇ ਆ, ਤੁਸੀਂ ਅੰਦਰ ਜਾ ਵੜੋ, ਕੋਠੀ ਮਿਲਾ ਦਿਆਂਗੇ। ਅਸੀਂ ਆਖਿਆ ਅਸੀਂ ਜੋ ਵੀ ਕਰਾਂਗੇ ਜਨਤਕ ਕਰਾਂਗੇ। ਸਾਡਾ ਇਹ ਅਸੂਲ ਨਹੀਂ ਹੈ ਵੀ ਦੋ ਬੰਦੇ ਜਾ ਕੇ ਜਾਂ ਇਕੱਲਾ ਬੰਦਾ ਜਾ ਕੇ ਉਹ ਮੀਟਿੰਗ ਕਰਿਆ ਵੀ। ਉਸ ਤੋਂ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ, ਉਹ ਡਿੰਪੀ ਢਿੱਲੋਂ ਸਾਹਿਬ ਦੀਆਂ ਗੱਡੀਆਂ ਆ ਗਈਆਂ। ਅਸੀਂ ਆਖਿਆ ਵੀ ਤੁਸੀਂ ਆਪਦਾ ਪ੍ਰੋਗਰਾਮ ਕਰ ਲਓ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਜੇ ਉਹ ਵਾਕਈ ਲੋਕਾਂ ਦੇ ਹਮਦਰਦੀ ਹੁੰਦੇ, ਸਮਝਦਾਰ ਹੁੰਦੇ, ਤਾਂ ਢਿੱਲੋਂ ਸਾਹਿਬ ਦਾ ਫਰਜ਼ ਸੀ ਜਦੋਂ ਸਾਡੇ ਕੋਲ ਦੀ ਐਂ ਗੱਡੀ ਟਪਾ ਕੇ ਲੈ ਕੇ ਗਏ ਰੋਕ ਲੈਂਦੇ ਵੀ ਭਾਈ ਦੱਸੋ, ਹਾਂ ਵੀ ਯਾਰ ਕੋਈ ਗੱਲ ਨਹੀਂ, ਤੁਸੀਂ ਕਿਉਂ ਧੁੱਪੇ ਖੜਨਾ, ਮੈਨੂੰ ਤਾਂ ਤਿੰਨ ਘੰਟੇ ਲੱਗਣਗੇ, ਤੁਸੀਂ ਦੱਸੋ ਤੁਹਾਡੀਆਂ ਸਮੱਸਿਆਵਾਂ ਕੀ ਹੈ, ਵੀ ਕੋਈ ਗੱਲ ਨਹੀਂ, ਮੇਰਾ ਫਰਜ਼ ਹੈ ਵੀ ਜਿੰਨਾ ਹੋ ਸਕਿਆ ਹੱਲ ਕਰੂੰਗਾ, ਨਹੀਂ ਮੈਂ ਆਵਾਜ਼ ਚੱਕੂੰਗਾ ਤੁਹਾਡੀ। ਉਹਨਾਂ ਨੇ ਚੁੱਪ ਚਪਾ ਚਪੀਤੇ ਗੱਡੀਆਂ ਟਪਾ ਕੇ ਲੈ ਗਏ। ਸਾਢੇ ਤਿੰਨ ਪੌਣੇ ਚਾਰ ਘੰਟੇ ਉਹਨਾਂ ਨੂੰ ਲੱਗ ਗਏ।
ਠੀਕ ਹੈ ਜੀ।
ਠੀਕ ਹੈ, ਅਸੀਂ ਉੱਥੇ ਵੇਟ ਕੀਤੀ, ਸਾਢੇ ਬਾਰਾਂ ਪੌਣਾ ਇੱਕ ਹੋ ਗਿਆ, ਇੱਕ ਵੱਜ ਗਿਆ ਲਗਭਗ ਦਸ ਵਜੇ ਤੋਂ ਲੈ ਕੇ। ਇੱਕ ਵਜੇ ਕੀ ਹੋਇਆ, ਉਹਨਾਂ ਦੇ ਜਿਹੜੇ ਪੰਜ ਚਾਰ ਵਰਕਰ ਸੀਗੇ ਉਹ ਮੂਹਰੇ ਲੱਗ ਗਏ, ਗੱਡੀਆਂ ਪਿੱਛੇ ਲਾ ਲੀਆਂ।
ਤੇ ਵਰਕਰ ਆ ਕੇ ਸਾਨੂੰ ਆਂਹਦੇ ਵੀ ਉਹ ਸਵਾਲ ਨਹੀਂ ਤੁਹਾਡੇ ਨਾਲ ਕਰਨਗੇ।
ਅੱਛਾ।
ਅਸੀਂ ਕਿਹਾ ਵੀ ਕਿਉਂ, ਵੀ ਇਹਦੇ 'ਚ ਤਾਂ ਕੋਈ ਮਸਲਾ ਹੀ ਨਹੀਂਗਾ, ਵੀ ਅਸੀਂ ਕਿਹੜਾ ਕੋਈ ਬਾਹਰੋਂ ਆਏ ਆ ਜਾਂ ਕੋਈ ਸਾਡੇ ਕੋਲੇ ਅਸੀਂ ਜ਼ਿੰਮੇਵਾਰ ਬੰਦੇ ਆ ਵੀ ਜਾਂ ਉਹ ਜੀ ਗੱਲ ਹੈ ਜਾਂ ਇੱਥੇ ਕੋਈ ਮੰਦਾ ਚੰਗਾ ਬੋਲੂਗਾ, ਅਸੀਂ ਰਿਸਪੈਕਟ ਕਰਦੇ ਆ ਵੀ ਉਹ ਹਲਕੇ ਦੇ ਐਮ ਐਲ ਏ ਹੈ ਤੇ ਵੀਰ ਜੀ ਤਾਂ ਕੋਈ ਗੱਲ ਨਹੀਂ।
ਹਾਂ।
ਨਹੀਂ ਜੀ ਇਹ ਠੀਕ ਨਹੀਂ ਗਾ, ਇਹ ਖਬਰ ਚੱਲ ਜੂ। ਤੇ ਅਸੀਂ ਆਖਿਆ ਹੁਣ ਕਿਹੜਾ ਖਬਰ ਨਾ ਚੱਲੂ, ਫਿਰ ਅਗਲਾ ਆਖੂਗਾ ਸਵਾਲ ਨਹੀਂ ਕੀਤੇ ਭੱਜ ਗਿਆ, ਖਬਰ ਤਾਂ ਹੁਣ ਵੀ ਲੱਗੂਗੀ।
ਭੱਜ ਗਿਆ।
ਯਾਨੀ ਕਿ ਉਹ ਖਬਰ ਦੀ ਗੱਲ ਨਹੀਂ ਸੀ, ਗੱਲ ਇਹ ਸੀ ਵੀ ਲੋਕਾਂ ਨੂੰ ਜਵਾਬ ਦੇਵਾਂਗੇ ਕੀ, ਜਵਾਬ ਹੈ ਹੀ ਨਹੀਂ। ਇੱਕ ਲੋਕਾਂ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਸੀ। ਉਸ ਤੋਂ ਬਾਅਦ ਉਹਨਾਂ ਨੇ ਗੱਡੀਆਂ ਟੱਪਾ ਲਈਆਂ ਕੋਲ ਦੀ, ਤੇ ਉਸ ਤੋਂ ਬਾਅਦ ਉਹ ਸਾਥੀ ਸਾਡੇ ਨਾਲ ਕੜੱਤਣ ਚ ਪੈ ਗਏ, ਇੱਕ ਪਰਸਨਲੀ ਅਟੈਕ ਤੱਕ ਜਾ ਵੜੇ। ਠੀਕ ਹੈ, ਉਹ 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 ਵੀਰਾਂ ਨੂੰ ਮੈਂ ਆਦਾ ਵੀ ਉਹ ਉਹ ਇੱਕ ਸਾਡੇ ਪਿੰਡਾਂ ਦੇ ਵਿੱਚ ਸਾਡੀ ਭਾਈਚਾਰਕ ਸਾਂਝ ਹੈ।
ਸਾਂਝ ਹੈ।
ਸਰਕਾਰਾਂ ਪਾਰਟੀਆਂ ਇਹ ਚਾਹੁੰਦੀਆਂ ਹੁੰਦੀਆਂ ਵੀ ਆਪਸ ਵਿੱਚ ਪਾੜਨ, ਤੇ ਪਝੱਤਰ ਸਾਲ ਦੇ ਉਹ ਇਸ ਚੀਜ਼ 'ਚ ਸਫਲ ਵੀ ਹੋਏ ਆ। ਧਰਮਾਂ 'ਚ ਵੀ ਪਾੜਿਆ, ਘਰਾਂ 'ਚ ਵੀ ਪਾੜਿਆ, ਪਿੰਡਾਂ 'ਚ ਵੀ ਪਾੜਿਆ, ਸ਼ਹਿਰਾਂ 'ਚ ਵੀ ਪਾੜਿਆ, ਮੁਹੱਲਿਆਂ 'ਚ ਵੀ ਪਾੜਿਆ, ਮਜ਼ਦੂਰਾਂ 'ਚ ਵੀ ਪਾੜਿਆ, ਕਿਸਾਨਾਂ 'ਚ ਵੀ ਪਾੜਿਆ, ਦੁਕਾਨਦਾਰਾਂ 'ਚ ਵੀ ਪਾੜਿਆ, ਛੋਟੇ ਵਪਾਰੀਆਂ 'ਚ ਵੀ ਪਾੜਿਆ, ਵਪਾਰੀਆਂ 'ਚ ਵੀ ਪਾੜਿਆ।
ਆਪ ਇਕੱਠੇ ਰਹਿੰਦੇ ਆ।
ਆਪ ਇਕੱਠੇ ਰਹਿੰਦੇ ਆ। ਉਹ ਚੀਜ਼ 'ਚ ਉਹ ਉਹ ਚੀਜ਼ਾਂ ਸਾਹਮਣੇ ਆ ਰਹੀਆਂ ਵੀ ਤੁਸੀਂ ਟਕਰਾਅ ਕਰਾ ਦਿਓ। ਪਰਸੋਂ ਰੋੜੀ ਕਪੂਰੇ ਵੀ ਆਈ ਹੋਇਆ ਵੀ ਤੁਸੀਂ ਪੰਜ ਚਾਰ ਬੰਦਿਆਂ ਨੂੰ ਵੀ ਮੁਰਦਾਬਾਦ ਦੇ ਨਾਅਰੇ ਲਵਾ ਦਿਓ, ਕਿਸ ਤੋਂ ਜਿੰਦਾਬਾਦ ਦੇ ਨਾਅਰੇ ਲਵਾ ਦਿਓ, ਵੀ ਇਸ ਤਰ੍ਹਾਂ ਕਿੰਨਾ ਕੁ ਚਿਰ ਬਚੋਗੇ ਤੁਸੀਂ? ਤੇ ਜੇ ਵਾਕਈ ਉਹ ਡਿੰਪੀ ਢਿੱਲੋਂ ਲੋਕਾਂ ਦਾ ਹਮਦਰਦੀ ਹੁੰਦਾ, ਉਹ ਉੱਥੇ ਰੁਕਦਾ ਵੀ ਭਾਈ ਨਹੀਂ ਦੱਸੋ ਕੀ ਸਮੱਸਿਆਵਾਂ, ਅਸੀਂ ਸਮੱਸਿਆਵਾਂ ਰੱਖਣੀਆਂ ਸੀ। ਇੱਕ ਭਰਾ ਨੇ ਇੱਕ ਕੁਐਸਚਨ ਰੱਖਿਆ ਵੀ ਤੁਹਾਡੀ ਜਥੇਬੰਦੀ ਦਾ ਮੋਟਰਸਾਈਕਲ ਆ ਜਿਹੜਾ ਉਹ ਥਾਣੇ ਲੱਗਿਆ ਖੜਾ।
ਹਾਂ, ਇਹ ਵੀ ਮੈਂ ਸਵਾਲ ਕਰਨਾ ਸੀ ਵੀ ਉਹ ਇਹਨਾਂ ਨੇ ਕੋਈ ਕਿਹਾ ਕਿ ਕਿ ਚਿੱਟੇ ਦੇ ਕੇਸ ਦੇ ਵਿੱਚ ਕੋਈ ਤੁਹਾਡਾ ਮੋਟਰਸਾਈਕਲ ਸੀ ਆਈ ਦੇ ਵਿੱਚ ਖੜਾ ਜੇ?
ਠੀਕ ਹੈ ਨਾ? ਨਹੀਂ, ਸਾਡਾ ਉਹਨੇ ਵਧੀਆ ਸਵਾਲ ਰੱਖਿਆ, ਸਾਡਾ ਉਸੇ ਨੂੰ ਹੀ ਸਵਾਲ ਹੈ, ਇਹ ਚਲਾਇਓ ਤੁਸੀਂ ਮੇਨ, ਸਾਡਾ ਉਸੇ ਨੂੰ ਹੀ ਸਵਾਲ ਆ।
ਹਾਂ। ਹੂੰ। ਹਾਂ।
ਉਹ ਇੱਕ ਗੱਲ ਕੱਲ ਕਾਵਾਂ ਰੋਲੀ ਦੇ ਵਿੱਚ ਉਹ ਰਹੇਗੀ ਕੁਛ ਪੱਖ ਰੱਖਣ ਵਾਲਾ, ਸਾਡਾ ਉਸੇ ਵੀਰ ਨੂੰ ਹੀ ਸਵਾਲ ਹੈ।
ਹੂੰ। ਹਾਂ।
ਅੱਜ ਤੀਹ ਮਈ ਹੋ ਗਈ, ਸਰਕਾਰ ਕਹਿੰਦੀ ਸੀ ਤੀਹ ਮਈ ਤੱਕ ਅਸੀਂ ਨਸ਼ੇ ਦਾ ਖਤਮ ਕਰ ਦਿਆਂਗੇ, ਠੀਕ ਹੈ ਨਾ?
ਹੂੰ। ਖਤਮ ਕਰ ਦੇਂਗੇ। ਹਾਂ, ਯੁੱਧ ਨਸ਼ਿਆਂ ਵਿਰੁੱਧ।
ਹੁਣ ਹੁਣ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੀ ਕਹਿ ਰਿਹਾ, ਡਿੰਪੀ ਢਿੱਲੋਂ ਦਾ ਖਾਸ ਵਿਖਾਸ ਵੀ ਚਿੱਟਾ ਮਿਲ ਰਿਹਾ, ਚਿੱਟਾ ਵਿਕ ਰਿਹਾ।
ਹੂੰ। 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 ਹੂੰ।
ਅੱਛਾ, ਰਹੀ ਗੱਲ ਸਾਡਾ ਉੱਥੇ ਜ਼ਿਲ੍ਹਾ ਪ੍ਰਧਾਨ ਹੈ, ਵਧੀਆ ਘਰੋਂ ਆ ਉਹ, ਇੱਕ ਬੰਦਾ ਵੀ ਉਹਦੇ ਨਹੀਂ ਉਂਗਲ ਕਰਦੇ।
ਹੂੰ। ਹੂੰ।
ਅਸੀਂ ਬਾਅਦ ਚ ਵੀ ਮੈਂ ਉਹਦਾ ਪੱਖ ਰੱਖਿਆਗਾ ਵੀ ਇੱਕ ਬੰਦਾ ਇਹਦੇ 'ਚ ਦੱਸ ਦੇ ਵੀ ਇਹਦੇ 'ਚ ਨੁਕਸ ਕੀ ਹੈ, ਕੋਈ ਪੈਸੇ ਦਾ, ਕੋਈ ਘਪਲੇਬਾਜ਼ੀ ਦਾ, ਕੋਈ ਨਸ਼ਾ ਤਸਕਰੀ ਦਾ, ਕੋਈ ਅੱਜ ਤੱਕ ਲੜਾਈ ਦਾ ਕੇਸ, ਅੱਜ ਤੱਕ ਪਾਰਟੀਬਾਜ਼ੀ ਦਾ ਆਦੇ ਨਹੀਂ। ਬੱਚਾ ਤਾਂ ਯਾਰ ਕਿਸੇ ਦਾ ਵੀ ਨਸ਼ੇ ਤੇ ਲੱਗ ਸਕਦਾ, ਉਹੀ ਤਾਂ ਰੋਣੇ ਪਿੱਟਦੇ ਫਿਰਦੇ ਆ। ਬੱਚਾ ਤਾਂ ਤੁਹਾਡਾ ਵੀ ਲੱਗ ਸਕਦਾ, ਮੇਰਾ ਵੀ ਲੱਗ ਸਕਦਾ, ਜਿਹੜਾ ਭਰਾ ਉਹ ਸਵਾਲ ਕਰ ਰਿਹਾ ਉਹਦਾ ਵੀ ਲੱਗ ਸਕਦਾ ਕੱਲ੍ਹ ਨੂੰ। ਇਹ ਤਾਂ ਕਿਸੇ ਦੇ, ਇਹ ਤਾਂ ਘਰ ਘਰ ਦੀ ਕਹਾਣੀ ਹੋ ਗਈ।
ਹੂੰ, ਪਰ ਜਿਹੜਾ ਬਿੱਟੂ ਜਿਹੜਾ ਮੋਟਰਸਾਈਕਲ ਸੀਗਾ ਉਹਦਾ ਅਸਲ ਦੇ ਵਿੱਚ ਕੀ ਕਿੱਸਾ ਕਹਿੰਦੇ ਉਹ ਵੀ ਯੂਨੀਅਨ ਦਾ ਮੋਟਰਸਾਈਕਲ ਸੀਗਾ ਜਿਹਦੇ ਉੱਤੇ ਕਿ ਕੋਈ ਨਸ਼ਾ ਬਰਾਮਦ ਹੋਇਆ।
ਇਹ ਤਾਂ ਨਹੀਂ ਨਹੀਂ ਉਹ ਸਾਡਾ ਬਲਾਕ ਕਮੇਟੀ ਦਾ ਮੋਟਰਸਾਈਕਲ ਹੈ, ਉਹ ਹਰਬੰਸ ਕੋਟਲੀ ਕੋਲੇ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਦੋ ਮੋਟਰਸਾਈਕਲ ਨੇ ਸਾਡੇ ਬਲਾਕ 'ਚ, ਇੱਕ ਗੁਰਭਗਤ ਕੋਲੇ ਹੁੰਦਾ।
ਹੂੰ।
ਠੀਕ ਹੈ, ਉਹਦੇ ਵਿੱਚ ਮੋਟਰਸਾਈਕਲ ਘਰੇ ਖੜਾ ਸੀ, ਠੀਕ ਹੈ, ਉਹਦੇ ਕੋਲੋਂ ਵੀ ਨਹੀਂ ਮਿਲਿਆ।
ਹੂੰ।
ਉਹਦੇ ਉਹਨੇ ਦੋ ਮੁੰਡੇ ਨਾਲ ਚੜਾਏ, ਠੀਕ ਹੈ, ਉਹ ਜੈਤੋ ਜਾ ਵੜੇ।
ਹੂੰ।
ਹੁਣ ਮੈਨੂੰ ਕੀ ਪਤਾ ਤੁਹਾਡੀ ਜੇਬ 'ਚ ਕੀ ਹੈ, ਤੁਹਾਨੂੰ ਕੀ ਪਤਾ ਮੇਰੀ ਜੇਬ 'ਚ ਕੀ ਹੈ, ਨਹੀਂ ਪਤਾ ਨਾ।
ਹੂੰ। ਨਹੀਂ ਪਤਾ।
ਵੀ ਹੁਣ ਉਹ ਸਾਥੀ ਉਹਦੇ ਨਾਲ ਉੱਠ ਕੇ ਬੱਚੇ, ਉਹ ਉਹ ਬੱਚਿਆਂ ਦੀ ਜੇਬ 'ਚੋਂ ਕੁਝ ਮਿਲ ਗਿਆ, ਠੀਕ ਆ, ਉਹ ਮੋਟਰਸਾਈਕਲ ਉੱਥੇ ਖੜਾ ਹੈ।
ਹੂੰ। ਠੀਕ ਹੈ। ਹੂੰ।
ਜੇ ਤਾਂ ਕੋਈ ਨਸ਼ਾ ਤਸਕਰੀ ਹੁੰਦੇ ਪੁਲਿਸ ਪਰਚਾ ਨਾ ਦਿੰਦੀ।
ਹੂੰ।
ਉਹ ਆਪ ਹੀ ਕਹਿ ਰਹੇ ਨਹੀਂ, ਅਜੇ ਤੱਕ ਕੁਝ ਨਹੀਂ ਹੋਇਆਗਾ।
ਪਰਚਾ ਨਹੀਂ ਹੋਇਆ। ਠੀਕ ਹੈ।
ਉਹ ਆਪ ਹੀ ਕਹਿ ਰਹੇ ਨੇ ਵੀ ਅਸੀਂ ਆਖਿਆ ਵੀ ਕੋਈ ਨਸ਼ਾ ਤਸਕਰੀ ਨਹੀਂ, ਅਸੀਂ ਵੇਚਦੇ ਆ ਨਹੀਂ, ਤੇ ਅਸੀਂ ਆਖਿਆ ਫੇਰ ਵੀ ਖਾਂਦੇ ਪੀਂਦੇ ਦਾ ਜਾਂ ਉਹਦੇ ਸਾਥੀ ਲਾਉਂਦੇ ਸੀ ਉਹਨਾਂ ਕੋਲੋਂ ਨਿਕਲਿਆ ਆ, ਉਹ ਮੁੰਡੇ ਨੂੰ ਨਹੀਂ ਪਤਾ, ਜਾਂ ਮੰਨ ਲਾ ਵੀ ਚੱਲ ਇੱਕ ਗੱਲ ਆ ਵੀ ਉਹ ਬੱਚਾ ਵੀ ਲਾਉਂਦਾ ਹੋਇਆ ਕਿ ਕਿਵੇਂ, ਪਰ ਅਸੀਂ ਵੇਖਣ 'ਚ ਤਾਂ ਲੱਗਦਾ ਵੀ ਉਹ ਨਹੀਂ ਐਡਾ, ਪਰ ਜੇ ਮੰਨ ਲਾ ਉਹ ਸਤਾਰਾਂ ਸਾਲ ਦਾ ਬੱਚਾ, ਅਠਾਰਾਂ ਸਾਲ ਦਾ, ਜੇ ਉਹ ਬੱਚਾ ਉਸ ਸਿਸਟਮ ਦੇ ਵਿੱਚ ਹੈ ਤੇ ਸਾਡੀ ਹੋਰ ਭਰਾਵਾ ਕਾਹਦੀ ਲੜਾਈ ਸੀ?
ਹੂੰ।
ਜਿਹਨੂੰ ਲੱਗੀ ਆ ਉਹੀ ਜਾਣਦਾ, ਫਿਰ ਉੱਥੇ ਧੁੱਪੇ ਉਹੀ ਬੰਦਾ ਮੱਚਦਾ ਜਿਹਨੂੰ ਲੱਗੀਆਂ, ਉਹੀ ਪਿੱਟਦਾ ਵੀ ਭਰਾਵੋ ਕਿਸਾਨੀ ਵੀ ਗਈ ਤੇ ਜਵਾਨੀ ਵੀ ਗਈ, ਤੇ ਕੀਤਾ ਕੀ ਆ? ਆਹੀ ਤਾਂ ਡਿੰਪੀ ਨੂੰ ਸਵਾਲ ਸੀ। ਫਿਰ ਉਹ ਆਪ ਹੀ ਕਹਿ ਰਿਹਾ ਵੀ ਚਿੱਟਾ ਮਿਲ ਰਿਹਾ। ਜੇ ਤਾਂ ਅਸੀਂ ਚਿੱਟਾ ਦਾ ਧੰਦਾ ਹੈ ਤਾਂ ਦੱਸਣ, ਚਿੱਟਾ ਬੱਚਾ ਤਾਂ ਕਿਸੇ ਦਾ ਵੀ ਨਸ਼ੇ ਤੇ ਲੱਗ ਸਕਦਾ। ਨੱਬੇ ਪਰਸੈਂਟ ਤਾਂ ਲੋਕ ਸਾਡੇ ਭੇਟ ਚੜ ਗਏ ਇਹਦੇ, ਤੇ ਮਾਪਿਆਂ ਦਾ ਕੀ ਕਸੂਰ ਆ ਯਾਰ? ਜੇ ਚਿੱਟਾ ਆਇਆ ਕਿੱਥੋਂ ਹੈ?
ਹੂੰ।
ਚਿੱਟਾ ਇਹ ਸਰਕਾਰਾਂ ਹੀ ਲਿਆਈਆਂ, ਚਿੱਟਾ ਬੰਦ ਕਿਉਂ ਨਹੀਂ ਹੋਇਆ? ਇਹ ਸਰਕਾਰਾਂ ਨੇ ਨਹੀਂ ਬੰਦ ਕੀਤਾ। ਚਿੱਟਾ ਵਿਕ ਕਿਉਂ ਰਿਹਾ? ਇਹ ਸਰਕਾਰਾਂ ਹੀ ਵਿਕਾ ਰਹੀਆਂ। ਤੇ ਫਿਰ ਅੱਜ ਤਾਂ ਤੀਹ ਤਰੀਕ ਹੋ ਗਈ, ਇਹਨਾਂ ਦਾ ਆਪਦਾ ਹੀ ਸਵਾਲ ਹੈ ਵੀ ਚਿੱਟਾ ਮਿਲ ਰਿਹਾ।
ਪਰ ਜਿਵੇਂ ਬਿੱਟੂ ਜੀ, ਅਕਸਰ ਹੀ ਆਪਾਂ ਤੁਹਾਡੇ ਟਕਰਾਓ ਵੇਖਦੇ ਹਾਂ, ਪਹਿਲਾਂ ਮਨਪ੍ਰੀਤ ਬਾਦਲ ਨਾਲ ਹੈ ਨਾ, ਤੁਹਾਡੇ ਇੱਥੇ ਹਲਕੇ ਦੇ ਵਿੱਚ ਕਿਤੇ ਡਿੰਪੀ ਢਿੱਲੋਂ ਨਾਲ, ਕਹਿੰਦੇ ਵੀ ਇਹੋ ਜਿਹੇ ਬਿੱਟੂ ਦੇ ਕੋਲੇ ਕਿਹੜੇ ਸਵਾਲ ਆ ਵੀ ਜਿਹੜੇ ਸਾਰੇ ਲੀਡਰ ਹੀ ਉਹਨਾਂ ਦੇ ਸਵਾਲਾਂ ਤੋਂ ਭੱਜ ਜਾਂਦੇ ਆ, ਟਕਰਾਅ ਹੋ ਜਾਂਦਾ। ਪਹਿਲਾਂ ਵੀ ਆਪਾਂ ਵੇਖਿਆ ਮਨਪ੍ਰੀਤ ਬਾਦਲ ਵੇਲੇ ਵੀ ਉਹ ਕਹਿੰਦੇ ਸੀ ਵੀ ਸਾਨੂੰ ਕੰਪੇਨ ਨਹੀਂ ਕਰਨ ਦਿੰਦਾ, ਬਿੱਟੂ ਮੱਲਣ ਹਰ ਜਗ੍ਹਾ ਤੇ ਪਹੁੰਚ ਜਾਂਦਾ। ਇੱਦਾਂ ਦੇ ਕਿਹੜੇ ਸਵਾਲ ਆ ਜਿਹੜੇ ਬਿੱਟੂ ਮੱਲਣ ਕੋਲੇ ਹੈਗੇ ਆ ਤੇ ਜਿਹੜੇ ਲੀਡਰ ਆ ਉਹ ਸਵਾਲਾਂ ਤੋਂ ਭੱਜ ਜਾਂਦੇ ਆ?
ਨਹੀਂ ਨਹੀਂ, ਇਹ ਬਿੱਟੂ ਮੱਲਣ ਦੇ ਸਵਾਲ ਨਹੀਂਗੇ ਵੀ ਜਾਂ ਕੋਈ ਮੇਰਾ ਨਿੱਜੀ ਆ, ਜਾਂ ਤਾਂ ਮੈਂ ਕਹਾਂ ਵੀ ਮੇਰੀ ਬੇਟੀ ਨੂੰ ਨੌਕਰੀ ਲਵਾ ਦਿਓ, ਠੀਕ ਹੈ, ਜਾਂ ਮੇਰੇ ਪਰਿਵਾਰਕ ਮੈਂਬਰ ਨੂੰ ਨੌਕਰੀ ਲਵਾ ਦਿਓ, ਜਾਂ ਮੇਰੇ ਰਿਸ਼ਤੇਦਾਰ ਨੂੰ ਲਵਾ ਦਿਓ, ਮੇਰੇ ਦੋਸਤ ਨੂੰ ਨੌਕਰੀ ਲਵਾ ਦਿਓ। ਬਿੱਟੂ ਮੱਲਣ ਦੇ ਸਵਾਲ ਨਹੀਂਗੇ, ਇਹ ਲੋਕਾਂ ਦੇ ਸਵਾਲ ਨੇ। ਉਹ ਭਰਾ ਕਹਿ ਰਿਹਾ ਸੀ ਵੀ ਜੌਂਦ ਦਾ ਇਸ ਮਸਲੇ ਨਾਲ ਕੀ ਮੈਟਰ, ਗਿੱਦੜਬਾਹਾ ਦੇ ਵਿੱਚ ਕਿਉਂ ਨਹੀਂ ਮੈਟਰ? ਜੌਂਦ ਪਿੰਡ ਦੀ ਸੱਤ ਸੌ ਪੰਦਰਾਂ ਏਕੜ ਜ਼ਮੀਨ ਜੇ ਜਾਂਦੀ ਹੈ ਤੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦੀ ਜਾ ਰਹੀ ਹੈ। ਜੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦੇ ਬੱਤੀ ਪਿੰਡਾਂ ਦੀ ਜਾ ਰਹੀ ਹੈ ਤਾਂ ਸਤਾਈ ਸੌ ਦਸ ਏਕੜ ਫਾਜ਼ਿਲਕਾ ਏਰੀਏ ਦੀ ਜਾ ਰਹੀ ਹੈ। ਤੇ ਗਿੱਦੜਬਾਹਾ ਦੇ ਇੱਕੀ ਪਿੰਡ ਆ, ਉਹਨਾਂ 'ਚ ਬੋਰ ਕੀਤੇ ਜਾ ਰਹੇ ਨੇ, ਸਰਵਾ ਹੋ ਗਿਆ। ਕੱਲ੍ਹ ਨੂੰ ਸਾਡੀ ਧਰਤੀ, ਉਹ ਭਰਾਵਾਂ ਨੂੰ ਮੈਂ ਕਿਹਾ ਵੀ ਆਪਣੀ ਧਰਤੀ ਦੇ ਵਿੱਚ ਬੋਰ ਕਰਨੇ ਆ ਕੱਲ੍ਹ ਨੂੰ ਤੁਹਾਡੀਆਂ ਜ਼ਮੀਨਾਂ ਦੇ ਵਿੱਚ, ਤੇ ਇਹ ਜ਼ਮੀਨਾਂ ਨੂੰ ਬੰਜਰ ਬਣਾਉਣਾ ਹੈ, ਇਹਨਾਂ ਨੂੰ ਵਾਹਿਕ ਤੋਂ ਦੂਰ ਕਰਨਾ ਹੈ, ਤੇ ਕੱਲ੍ਹ ਨੂੰ ਇਕੱਠੇ ਹੋਣਾ ਪਊਗਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਠੀਕ ਆ। ਤੁਸੀਂ ਇੱਕ ਲੀਡਰ ਨਾਲ ਜੁੜੇ ਹੋਏ ਹੋ, ਇੱਕ ਪਾਰਟੀ ਨਾਲ ਜੁੜੇ ਹੋਏ ਹੋ, ਉਹ ਦਿਮਾਗ ਉਸ ਪਾਸੇ ਇਹ ਸਾਡੇ ਲੋਕਾਂ ਦਾ ਕੱਢ ਲੈਂਦੇ ਆ, ਮਗਰ ਲਾ ਲੈਂਦੇ ਆ। ਉਹ ਸਾਡੇ ਭਰਾ ਇੰਨੇ ਭਾਵੁਕ ਹੋ ਜਾਂਦੇ ਆ ਵੀ ਅਸੀਂ ਤਾਂ ਇਹਨਾਂ ਖਾਤਰ ਜਾਨ ਵਾਰ ਦਿਆਂਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਸਿਸਟਮ ਹੈ ਇਹ ਸਾਡਾ ਕਿਤੇ ਨਹੀਂ ਬਣੂਗਾ। ਡਿੰਪੀ ਢਿੱਲੋਂ ਸਿਸਟਮ ਦੇ ਨਾਲ ਜਾ ਕੇ ਖੜੂਗਾ। ਉਹ ਭਰਾ ਦਾ ਵੀ ਡਿੰਪੀ ਨੇ ਬੱਸਾਂ ਭੇਜੀਆਂ ਵੀ ਉਹਨੇ ਸੇਵਾ ਕੀਤੀ।
ਹੂੰ।
ਅੱਛਾ, ਬੱਸਾਂ ਭੇਜੀਆਂ, ਬਿਲਕੁਲ।
ਹੂੰ।
ਕੀ ਉਹ ਰੋਟੀ ਦੀ ਲੜਾਈ ਸੀ? ਡਿੰਪੀ ਦਾ ਕੋਈ ਫਰਜ਼ ਨਹੀਂ ਬਣਦਾ ਸੀ?
ਹੂੰ।
ਜੇ ਬੱਸਾਂ ਭੇਜੀਆਂ ਤਾਂ ਉਹਦਾ ਨਿਸ਼ਾਨਾ ਸੀ ਵੀ ਲਾਲ ਬੱਤੀ ਵਾਲੀ ਗੱਡੀ ਲੈਣੀ ਹੈ।
ਹੂੰ।
ਠੀਕ ਹੈ, ਅੱਜ ਲਾਲ ਬੱਤੀ ਵਾਲੀ ਗੱਡੀ ਮਿਲ ਜੇ, ਮਿਲ ਗਈ ਉਹਨੂੰ, ਅੱਜ ਮੋਰਚਾ ਲੱਗ ਜੇ ਕਿਤੇ, ਅੱਜ ਡਿੰਪੀ ਬੱਸਾਂ ਭੇਜ ਦੂਗਾ?
ਨਹੀਂ, ਜਿਹੜੇ- ਬਿੱਟੂ ਜੀ, ਜਿਵੇਂ ਮੰਨ ਲਾ ਕੱਲ ਤੁਹਾਡੇ ਜਿਹੜੇ ਇਹੀ ਸਵਾਲ ਸੀਗੇ ਡਿੰਪੀ ਨੂੰ, ਜਿਹੜੇ ਮੰਨ ਲਾ ਤੁਹਾਡੀ ਜਿਉਂਦ ਪਿੰਡ ਦਾ ਕੋਈ ਮੁ- ਮੁੱਦਾ ਚੱਲ ਰਿਹਾ, ਉਸ ਦੇ ਰਿਗਾਰਡਿੰਗ ਕੋਈ ਸਵਾਲ ਸੀਗੇ ਜਾਂ ਕੋਈ ਹੋਰ ਵੀ ਸਵਾਲ ਸੀ?
ਬਿਲਕੁਲ ਹੀ ਨਹੀਂ ਭੇਜਦਾ ਅੱਜ, ਬਿਲਕੁਲ ਨਹੀਂ ਭੇਜਦਾ। ਸਾਡਾ ਤੁਸੀਂ ਓਵਰਆਲ ਪੂਰੇ ਪੰਜਾਬ ਦੇ ਵਿੱਚ ਤੁਸੀਂ ਵੇਖਿਆ ਹੀ ਹੈ। ਸਾਡਾ ਸਵਾਲ ਇਹ ਸੀ ਵੀ ਪੰਜ ਮਾਰਚ ਨੂੰ ਸਾਨੂੰ ਚੰਡੀਗੜ੍ਹ ਕਿਉਂ ਨਹੀਂ ਜਾਣ ਦਿੱਤਾ ਗਿਆ? ਸਾਡੀ ਪੰਜਾਬ ਦੀ ਰਾਜਧਾਨੀ ਸੀ। ਤੁਸੀਂ ਆਪ ਆਦੇ ਹੁੰਦੇ, ਅਸੀਂ ਬੱਸਾਂ ਦੀ ਸੇਵਾ ਲਾਈ, ਅਸੀਂ ਉਹ ਕੀਤਾ, ਤੇ ਅੱਜ ਤੁਸੀਂ ਲੋਕਾਂ ਕੋਲੇ ਖੜਨ ਨੂੰ ਤਿਆਰ ਨਹੀਂ। ਪੰਜ ਮਾਰਚ ਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ, ਲੋਕਾਂ ਨੂੰ ਘਰਾਂ ਚੋਂ ਲੀਡਰਾਂ ਨੂੰ ਰਿਟੇਨ ਕਰ ਲਿਆ। ਇਹ ਸਵਾਲ ਸੀ ਸਾਡਾ। ਸਵਾਲ ਸੀ ਵੀ ਚੌਂਕੇ ਜੌ- ਚੌਂਕੇ ਪਿੰਡ ਦੇ ਵਿੱਚ ਟੀਚਰ ਜਿਹੜੇ ਆਦਰਸ਼ ਸਕੂਲ ਚੌਵੀ ਆ, ਉਹਨਾਂ ਦਾ ਚੇਅਰਮੈਨ ਭਗਵੰਤ ਮਾਨ ਸਾਹਿਬ ਹੈ। ਤੁਸੀਂ ਵਿਧਾਨ ਸਭਾ 'ਚ ਤੁਸੀਂ ਸਵਾਲ ਉਠਾਓ ਵੀ ਸਾਨੂੰ ਪਿੰਡਾਂ 'ਚ ਲੋਕ ਪੁੱਛਦੇ ਆ। ਉਹਨਾਂ ਦਾ ਚੇਅਰਮੈਨ ਭਗਵੰਤ ਮਾਨ ਸਾਹਿਬ ਹੈ। ਉਹ ਆਦਰਸ਼ ਸਕੂਲ ਦੇ ਵਿੱਚ ਬਹੁਤ ਵੱਡਾ ਘਪਲਾ ਹੋ ਰਿਹਾ, ਲੁੱਟ ਹੋ ਰਹੀ ਹੈ। ਜਿਹਦੀ ਇਕਤਾਲੀ ਇਕਤਾਲੀ ਹਜ਼ਾਰ ਰੁਪਇਆ ਟੀਚਰ ਦੀ ਤਨਖਾਹ, ਉਹਨੂੰ ਗਿਆਰਾਂ ਹਜ਼ਾਰ ਦਿੰਦੇ ਆ। ਏਟੀਐਮ ਗੁਰਮੇਲ ਠੇਕੇਦਾਰ ਹਾਰੀ ਰੱਖੀ ਬੈਠੇ ਆ, ਵੱਡੀ ਪੱਧਰ ਤੇ ਲੁੱਟ ਕਰ ਰਹੇ ਆ। ਜੇ ਉਹ ਅਧਿਆਪਕਾਂ ਨੇ ਆਵਾਜ਼ ਚੱਕੀ, ਉਹਨਾਂ ਨੂੰ ਉੱਥੋਂ ਬਾਹਰ ਕੱਢਤਾ। ਉੱਥੇ ਤਿੰਨ ਵਾਰਾਂ ਮੋਰਚਾ ਚੁਕਾਤਾ, ਲਾਠੀ ਚਾਰਜ ਹੋ ਗਿਆ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਤੇ ਸਮੇਤ ਉਹਦੀ ਮੰਮਾ ਨੂੰ ਜੇਲ੍ਹ ਭੇਜਤਾ, ਚਾਲੀ ਤੋਂ ਪੰਤਾਲੀ ਕਿਸਾਨ ਜੇਲ੍ਹ 'ਚ ਭੇਜਤੇ, ਚਾਰ ਕਿਸਾਨ ਅਜੇ ਜੇਲ੍ਹ ਦੇ ਵਿੱਚ ਹੈ। ਉਹਨਾਂ ਦੀ ਜ਼ਬਾਨ ਤਾਂ ਨਹੀਂ ਹੋਈ ਰਹੀ ਵੀ ਇਹਨਾਂ ਨੇ ਤਾਂ ਜਾ ਕੇ ਯੂਨੀਅਨ ਦਾ ਝੰਡਾ ਹੀ ਚੱਕਣਾ, ਤੇ ਫਿਰ ਜੇ ਉਹ ਬਾਹਰ ਨਾ ਆਉਣਗੇ, ਫਿਰ ਕਿਹੜਾ ਯੂਨੀਅਨ ਦਾ ਝੰਡਾ ਹੀ ਰੋਕ ਦੇਣਗੇ? ਸਾਡੇ ਸਵਾਲ ਇਹ ਸੀ ਸਾਡੇ ਸਵਾਲ ਇਹ ਸੀ ਵੀ ਜੌਂਦ ਪਿੰਡ ਦੇ ਵਿੱਚ ਸੱਤ ਸੌ ਸਤਾਰਾਂ ਏਕੜ ਜ਼ਮੀਨ ਹੈ। ਉੱਨੀ ਸੌ ਅਠਾਸੀ ਦੇ ਵਿੱਚ ਉਹ ਕਿਸਾਨਾਂ ਦੇ ਹੱਕ 'ਚ ਹੋਈ। ਉਸ ਤੋਂ ਬਾਅਦ ਉਹ ਜ਼ਮੀਨ ਥੱਲੇ ਸਰਦਾਰਾਂ ਨੇ ਨਹੀਂ ਚੜਨ ਦਿੱਤੀ। ਉਸ ਤੋਂ ਬਾਅਦ ਸਰਦਾਰ ਹੁਣ ਹਾਈ ਕੋਰਟ ਦਾ ਹਵਾਲਾ ਲੈ ਕੇ ਕੇਸ ਜਿੱਤ ਕੇ ਉਹ ਜ਼ਮੀਨ ਖੋਹ ਰਹੇ ਨੇ। ਉੱਥੇ ਕੀ ਹੈ ਵੀ ਜਿਹੜਾ ਕੋਈ ਪੰਜ ਚਾਰ ਕਿੱਲੇ ਜ਼ਮੀਨ ਕਿਸਾਨ ਵਾਹ ਰਿਹਾ, ਇੱਕ ਕੋਲੇ ਸੌ ਕਿੱਲਾ ਹੈ, ਉਹ ਪੰਜ ਕਿੱਲੇ ਖੋਹ ਕੇ ਸੌ ਕਿੱਲੇ ਵਾਲੇ ਨੂੰ ਦੇਣੀ, ਇਹ ਕਿੱਡੀ ਕੁ ਵਾਜਿਕ ਹੈ? ਉਹਦੀ ਰੋਟੀ ਖੋਹ ਕੇ, ਉਹਦੀ ਥਾਲੀ 'ਚ ਇੱਕ ਰੋਟੀ ਇੱਕ ਖੋਹ ਕੇ ਚੱਕ ਕੇ ਉਹਨੂੰ ਦੇ ਦੇਣੀ ਤੇ ਉਹਨੂੰ ਭੁੱਖਾ ਮਾਰਨਾ। ਸਾਡੇ ਸਵਾਲ ਇਹ ਹੈ ਵੀ ਇਹ ਜ਼ਮੀਨਾਂ ਤੁਸੀਂ ਅਕਵਾਇਰ ਕਰ ਰਹੇ ਹੋ, ਇਹ ਇਕੱਲੇ ਜੌਨ ਦਾ ਸਵਾਲ ਨਹੀਂ, ਇਹ ਪੂਰੇ ਪੰਜਾਬ ਦੀ ਕਹਾਣੀ ਬਣ ਜਾਣੀ ਹੈ। ਇੱਥੇ ਲੁਧਿਆਣੇ ਦੀ ਕਹਾਣੀ ਬਣ ਗਈ, ਇੱਥੇ ਫਾਜ਼ਿਲਕਾ ਦੀ ਕਹਾਣੀ ਬਣ ਗਈ। ਸਾਡਾ ਸਵਾਲ ਇਹ ਸੀ ਸਾਡਾ ਸਵਾਲ ਇਹ ਸੀ ਵੀ ਅਜੇ ਤੱਕ ਚਿੱਟਾ ਬੰਦ ਨਹੀਂ ਹੋਇਆ। ਸਾਡਾ ਸਵਾਲ ਇਹ ਸੀ ਵੀ ਸਕੂਲਾਂ 'ਚ ਟੀਚਰਾਂ ਦੀ ਭਰਤੀ ਨਹੀਂ ਹੋਈ, ਪ੍ਰਿੰਸੀਪਲਾਂ ਦੀਆਂ ਸ਼ੀਟਾਂ ਵਿਹਲੀਆਂ ਪਈਆਂ, ਤੇ ਜਿਹੜੇ ਅਧਿਆਪਕ ਨੇ ਉਹਨਾਂ ਤੇ ਤੁਸੀਂ ਲਾਠੀ ਚਾਰਜ ਕਰਤੇ, ਉਹਨਾਂ ਨੂੰ ਤੁਸੀਂ ਜੇਲ੍ਹ ਭੇਜਤਾ। ਜਿਹੜੇ ਬਾਰਾਂ ਬਾਰਾਂ ਸਾਲ ਦੇ ਚੌਂਕੇ ਸਕੂਲ ਦੇ ਵਿੱਚ ਉਹ ਟੀਚਰ ਆਪਦਾ ਰੁਜ਼ਗਾਰ ਚਲਾ ਰਹੇ ਸੀ, ਉਹਨਾਂ ਨੂੰ ਮੱਖੀਆਂ ਨੂੰ ਕੱਢ ਕੇ ਤੁਸੀਂ ਬਾਹਰ ਮਾਰਿਆ, ਤੇ ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ? ਉਹਨਾਂ ਦੀ ਤਾਂ ਉਮਰ ਵੀ ਟੱਪ ਗਈ, ਉਹ ਤਾਂ ਹੋਰ ਮਹਿਕਮੇ 'ਚ ਵੀ ਨਹੀਂ ਜਾ ਸਕਦੇ।
ਪਰ ਜਿਵੇਂ ਬਿੱਟੂ ਜੀ, ਉਹੀ ਪਿੰਡ ਦੇ ਜਿਹੜੇ ਸ- ਸਮਰਥਕ ਸੀਗੇ ਡਿੰਪੀ ਢਿੱਲੋਂ ਦੇ ਨਾ, ਉਹਨਾਂ ਦਾ ਕਹਿਣਾ ਸੀਗਾ ਕਿ ਸਾਡੇ ਸਕੂਲ ਤੇ ਸਟੇਡੀਅਮ ਨੂੰ ਅੱਜ ਡਿੰਪੀ ਢਿੱਲੋਂ ਜੀ ਇੱਕ ਬਹੁਤ ਵੱਡੀ ਗ੍ਰਾਂਟ ਦੇ ਕੇ ਗਏ ਆ, ਕਿ ਇਹੀ ਸਾਡਾ ਪ੍ਰੋਗਰਾਮ ਖਰਾਬ ਕਰਨਾ ਸੀਗਾ? ਤੁਸੀਂ ਉਸ ਦੇ ਘਰੇ ਜਾ ਕੇ ਜਾਂ ਕਿਤੇ ਹੋਰ ਜਾ ਕੇ ਵੀ ਆਪਣਾ ਜਿਹੜਾ ਸੀਗਾ ਪੱਖ ਰੱਖ ਸਕਦੇ ਸੀ ਜਾਂ ਉਹਦਾ ਰੋਸ ਪ੍ਰਦਰਸ਼ਨ ਕਰ ਸਕਦੇ ਸੀਗੇ। ਅੱਜ ਸਾਨੂੰ ਗ੍ਰਾਂਟ ਦੇ ਗਏ ਸੀ, ਕਾਫੀ ਕਹਿੰਦੇ ਸੀ ਵੱਡੀ ਰਕਮ ਦੇ ਵਿੱਚ ਕੋਈ ਗ੍ਰਾਂਟ ਦਿੱਤੀ ਗਈ ਸੀਗੀ, ਵੀ ਤੁਸੀਂ ਸਾਡਾ ਪ੍ਰੋਗਰਾਮ ਇੱਥੇ ਕਿਉਂ ਖਰਾਬ ਕਰ ਰਹੇ ਹੋ?
ਅਸੀਂ ਪ੍ਰੋਗਰਾਮ ਨਹੀਂ ਖਰਾਬ ਕੀਤਾ ਉਹਨਾਂ ਦਾ।
ਮੰਨ ਲਓ ਗ੍ਰਾਂਟ ਦੇ ਕੇ ਗਈ ਹੈ, ਵਧੀਆ, ਉਹਨਾਂ ਦਾ ਫਰਜ਼ ਆ, ਉਹ ਜੇਬ ਚੋਂ ਨਹੀਂ ਗ੍ਰਾਂਟ ਦੇ ਕੇ ਗਏ, ਇਹ ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ, ਲੋਕਾਂ ਦਾ ਖੂਨ ਚੂਸਿਆ ਜਾਂਦਾ ਹੈ। ਚੌਵੀ ਘੰਟੇ ਟੈਕਸ ਭਰਦੇ ਆ, ਕੀ ਡਿੰਪੀ ਜੇਬ ਚੋਂ ਦੇ ਗਿਆ ਗ੍ਰਾਂਟ? ਠੀਕ ਹੈ, ਗ੍ਰਾਂਟ ਦੇ ਗਿਆ, ਵਧੀਆ ਗੱਲ ਹੈ। ਕੀ ਇਹ ਗ੍ਰਾਂਟਾਂ ਨਾਲ ਵਿਕਾਸ ਮੰਨਦੇ ਹੋ ਇਹਨੂੰ ਤੁਸੀਂ? ਕੀ ਜੇ ਜ਼ਮੀਨਾਂ ਰਹਿਣਗੀਆਂ ਤਾਂ ਸਕੂਲ ਰਹਿਣਗੇ? ਜੇ ਜੇ ਜ਼ਮੀਨਾਂ ਹੋਣਗੀ, ਧਰਤੀ ਹੋਊਗੀ, ਤਾਂ ਉਹ ਗ੍ਰਾਂਟ ਉਸ ਧਰਤੀ ਤੇ ਤੇ ਉਸ ਜ਼ਮੀਨ ਤੇ ਲਾਵਾਂਗੇ, ਫੇਰ ਹੀ ਸਕੂਲ ਬਣਾਵਾਂਗੇ। ਤੇ ਜੇ ਉਹ ਜ਼ਮੀਨਾਂ ਨਾ ਰਹੀਆਂ ਤੇ ਫਿਰ ਸਕੂਲ ਕਿੱਥੋਂ ਰਹਿਣਗੇ? ਤੁਸੀਂ ਦੇਖੋ, ਬਿਜਲੀ ਮਹਿਕਮਾ ਰਹਿ ਗਿਆ। ਅੱਗੇ ਬਿਜਲੀ ਮਹਿਕਮੇ 'ਚ ਆਪਣੇ ਬੱਚੇ ਭਰਤੀ ਹੋ ਜਾਂਦੇ ਸੀ, ਹੁਣ ਕੋਈ ਭਰਤੀ ਹੁੰਦਾ ਸੁਣਿਆ?
ਕੋਈ ਭਰਤੀ ਨਿਕਲੀ ਨਹੀਂ ਰਹੀ ਹੁਣ।
ਰੇਲਵੇ 'ਚ ਕੋਈ ਭਰਤੀ ਹੁੰਦਾ ਸੁਣਿਆ? ਕੋਈ ਟੀਚਰ ਭਰਤੀ ਹੁੰਦੇ ਸੁਣਿਆ? ਹੁਣ ਤੱਕ ਕਿੰਨੀ ਕੁ ਭਰਤੀ ਹੋਈ ਆ ਟੀਚਰਾਂ ਦੀ? ਅੱਗੇ ਮਾੜਾ ਮੋਟਾ ਸਾਡਾ ਮੁੰਡਾ ਪੜ੍ਹ ਕੇ ਕੋਈ ਟੀਚਰ ਲੱਗ ਜਾਂਦਾ ਸੀ, ਕੋਈ ਬਿਜਲੀ ਮਹਿਕਮੇ 'ਚ ਹੋ ਜਾਂਦਾ ਸੀ, ਕੋਈ ਰੇਲਵੇ 'ਚ ਭਰਤੀ ਹੋ ਜਾਂਦਾ ਸੀ, ਕੋਈ ਪੰਜਾਬ ਪੁਲਿਸ 'ਚ ਹੋ ਜਾਂਦਾ ਸੀ। ਪੰਜਾਬ ਪੁਲਿਸ ਪ੍ਰਾਈਵੇਟ ਹੋ ਗਈ, ਪਤਾ ਤੁਹਾਨੂੰ? ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੀਆਂ ਭਰਤੀਆਂ ਹੋਈਆਂ ਨੇ, ਉਹਨਾਂ ਦੀ ਕੋਈ ਪੈਨਸ਼ਨ ਨਹੀਂ ਲੱਗਦੀ।
ਠੀਕ ਹੈ।
ਕਿ ਪ੍ਰਾਈਵੇਟ ਤਾਂ ਸਭ ਕੁਝ ਹੁੰਦਾ ਜਾਂਦਾ ਤੇ ਅਸੀਂ ਇਹ ਗ੍ਰਾਂਟਾਂ ਨੂੰ ਅਸੀਂ ਕੀ ਮੰਨੀਏ? ਮੰਡੀਕਰਨ ਸਾਡੇ ਖਤਮ ਕੀਤੇ ਜਾ ਰਹੇ ਨੇ, ਜ਼ਮੀਨਾਂ ਸਾਡੀਆਂ ਖੋਹੀਆਂ ਜਾ ਰਹੀਆਂ ਨੇ। ਸਾਡਾ ਸਵਾਲ ਉਹਨੂੰ ਇਹ ਸੀ ਵੀ ਉਹ ਵਿਧਾਨ ਸਭਾ ਦੇ ਵਿੱਚ ਜਾ ਕੇ ਉੱਥੇ ਮੁੱਖ ਮੰਤਰੀ ਦੇ ਸਾਹਮਣੇ ਇਹ ਸਵਾਲ ਕਰਨ, ਚੌਂਕੇ ਦਾ ਮਸਲਾ ਹੋਵੇ, ਜੌਂਦ ਪਿੰਡ ਦੀ ਕਹਾਣੀ ਹੋਵੇ, ਚੰਡੀਗੜ੍ਹ ਕਿਉਂ ਨਹੀਂ ਜਾਣ ਦਿੱਤਾ ਗਿਆ ਇਹਦੀ ਕਹਾਣੀ ਹੋਵੇ, ਕਿਸਾਨਾਂ ਦਾ ਜ਼ਮੀਨਾਂ ਦਾ ਮਸਲਾ ਹੋਵੇ, ਜਿਹੜੇ ਸਿੰਘੂ ਤੋਂ ਖਨੌਰੀ ਤੋਂ ਕਿਸਾਨ ਠਾਏ ਨੇ ਉਹਨਾਂ ਦਾ ਮਸਲਾ ਹੋਵੇ, ਵੀ ਘਰੇ ਗਏ ਨੂੰ ਤਾਂ ਦੁਸ਼ਮਣ ਨੂੰ ਵੀ ਨਹੀਂ ਅਗਲਾ ਮੰਦਾ ਚੰਗਾ ਬੋਲਦਾ, ਉਹਨੂੰ ਵੀ ਨਹੀਂ ਐਂ ਕਰਦਾ, ਉਹਦਾ ਵੀ ਸਤਿਕਾਰ ਤੇ ਇੱਜ਼ਤ ਕਰਦਾ ਵੀ ਆਪਣੇ ਘਰੇ ਚੱਲ ਕੇ ਆਇਆ। ਘਰੇ ਗਿਆ, ਕਿਸਾਨਾਂ ਨੂੰ ਅਰੈਸਟ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਰਿਟੇਨ ਕੀਤਾ ਗਿਆ ਉਹਨਾਂ ਨੂੰ, ਉਹਨਾਂ ਦਾ ਸਮਾਨ ਭੰਨ ਤੋੜ ਕੀਤਾ ਗਿਆ, ਸਿਲੰਡਰ, ਆਟਾ, ਖੰਡ, ਚਾਹ ਸਭ ਪੰਜਾਬ ਪੁਲਿਸ ਚੱਕ ਕੇ ਲੈ ਗਈ।
ਡਿਟੇਨ ਕਰਦੇ।
ਠੀਕ ਹੈ, ਫਿਰ ਠੀਕ ਆ, ਤੁਸੀਂ ਅਰੈਸਟ ਕਰ ਲਿਆ, ਤੁਸੀਂ ਮੋਰਚਾ ਚੁਕਾਉਣਾ ਸੀ, ਉਹਨਾਂ ਦਾ ਸਮਾਨ ਚੱਕ ਕੇ ਇੱਕ ਪਾਸੇ ਰੱਖ ਦਿੰਦੇ, ਠੀਕ ਆ, ਉੱਥੇ ਪੁਲਿਸ ਦੀ ਡਿਊਟੀ ਲਾ ਦਿੰਦੇ। ਦੱਸਦਾ ਵੀ ਉੱਥੇ ਉੱਥੇ ਤੁਸੀਂ ਕੀ ਕਰਦੇ, ਉੱਥੇ ਉਹਨਾਂ ਪੁਲਿਸ ਦੀ ਡਿਊਟੀ ਲਾ ਦਿੰਦੇ ਵੀ ਭਾਈ ਜਿਹੜਾ ਜਿਹੜਾ ਪਿੰਡਾਂ ਚ ਆਉਣਗੇ ਉਹਨਾਂ ਦਾ ਸਮਾਨ ਪੂਰਾ ਕਰਕੇ ਦੇਈ ਚੱਲਿਓ। ਇਹ ਫਿਰ ਵੀ ਚੱਲ ਕੁਛ ਹੱਦ ਤੱਕ ਠੀਕ ਸੀ। ਉੱਥੇ ਤੁਸੀਂ ਕੀ ਕੀਤਾ? ਪੰਜਾਬ ਪੁਲਿਸ ਚੱਕ ਕੇ ਲੈ ਗਈ, ਉੱਥੇ ਤੁਹਾਡੇ ਐਮਐਲਏਆਂ ਦੇ ਰਿਸ਼ਤੇਦਾਰ ਟਰਾਲੀਆਂ ਚੱਕ ਕੇ ਲੈ ਗਏ ਕਿਸਾਨਾਂ ਦੀਆਂ। ਟਰਾਲੀ ਚੋਰ ਤੁਸੀਂ ਵੱਜ ਰਹੇ ਹੋ ਅੱਜ ਕੱਲ, ਤੁਹਾਡਾ ਨਾਂ ਰੱਖਤਾ। ਟਰੈਕਟਰ ਚੋਰੀ ਹੋ ਗਏ, ਟਰਾਲੀਆਂ ਚੋਰੀ ਹੋ ਗਈਆਂ, ਹਿੱਸੇ ਚੋਰੀ ਹੋ ਗਏ, ਸ਼ੈੱਡ ਚੋਰੀ ਹੋ ਗਏ, ਕਰੋੜਾਂ ਰੁਪਈਆਂ ਦਾ ਸਮਾਨ ਚੱਕ ਕੇ ਲੈ ਗਏ। ਉਹ ਪੈਸਾ ਕਿਹਦਾ ਸੀ?
ਪਿੰਡਾਂ ਨੂੰ ਮਿਲਿਆ ਹੀ ਨਹੀਂਗਾ ਪੂਰਾ ਜਿਹੜਾ ਗਿਆ ਸੀ।
ਉਹ ਪੈਸਾ ਕਿਹਦਾ ਸੀ? ਇਹ ਤਾਂ ਲੋਕਾਂ ਦੀ ਜੇਬਾਂ ਚੋਂ ਲੈ ਕੇ ਲੋਕਾਂ ਨੂੰ ਲੁੱਟ ਕੇ ਲੈ ਗਏ। ਲੋਕਾਂ ਦੇ ਘਰੇ ਰਾਤ ਨੂੰ ਚੋਰੀ ਪੈਂਦੀ ਹੈ, ਦਿਨ ਦਿਹਾੜੇ ਚੋਰੀ ਕਰਕੇ ਲੈ ਗਏ, ਦਿਨ ਦਿਹਾੜੇ ਟਰਾਲੀਆਂ ਲੈ ਗਏ। ਸਾਡੇ ਸਵਾਲ ਇਹ ਸੀ ਤੇ ਉਹ ਬੰਦਿਆਂ ਤੇ ਕਿੰਨਾ ਕੁ ਐਫ ਆਰ ਆਈ ਦਰਜ ਕੀਤੀ ਹੈ, ਕਿੰਨਾ ਕੁ ਕਿੰਨੀ ਕੁ ਕਾਰਵਾਈ ਕੀਤੀ ਹੈ? ਸ਼ਰੇਆਮ ਐਮ ਐਲ ਏ ਘਨੌਰ ਦੇ ਰਿਸ਼ਤੇਦਾਰਾਂ ਦੀਆਂ ਵੀਡੀਓ ਬਣੀਆਂ ਨੇ, ਉਹਨਾਂ ਤੇ ਕੀ ਕਾਰਵਾਈ ਕੀਤੀ ਹੈ? ਆਹ ਵਿਜੀਲੈਂਸ ਪਵਾ ਕੇ ਇੱਕ ਐਮ ਐਲ ਏ ਨੂੰ ਵੋਟਾਂ ਦੇ ਦਿਨ ਕਰਕੇ ਤੇ ਤੁਸੀਂ ਕਹਿੰਦੇ ਹੋ ਅਸੀਂ ਬਹੁਤ ਇਮਾਨਦਾਰ ਹਾਂ, ਤੇ ਫਿਰ ਗਰਲਾ- ਗਰਲਾਲ ਘਰਨਾਊ ਨੂੰ ਵੀ ਗ੍ਰਿਫਤਾਰ ਕਰੋ ਟਰਾਲੀ ਚੋਰ ਦੇ ਮਸਲੇ 'ਚ, ਕਰੋ ਮੁਕੱਦਮਾ ਦਰਜ।
ਪਹਿਲਾਂ ਵੀ ਐਮਐਲਏ ਫੜਿਆ ਗਿਆ ਸੀ ਮਾਨਸਾ ਤੋਂ, ਜੇ ਉਸ ਤੇ ਵੀ ਨਹੀਂ ਹੈ ਨਾ।
ਉਹ ਤਾਂ ਇੱਕ ਵੋਟਾਂ ਵੇਲੇ ਉਦੋਂ ਕਹਾਣੀ ਬਣਾਈ ਸੀ, ਕਿਉਂਕਿ ਜਿਮਨੀ ਚੋਣ ਸੀ ਸੰਗਰੂਰ ਦੀ, ਜਦੋਂ ਸਿਮਰਜੀਤ ਸਿੰਘ ਮਾਨ ਚੋਣ ਜਿੱਤੇ ਆ, ਉਹ ਸਟੰਟ ਕੀਤਾ ਸੀ। ਉਹਦਾ ਕਿੰਨਾ ਕੁ ਚਲਾਨ ਪੇਸ਼ ਕੀਤਾ, ਉਹ ਫਿਰਦਾ। ਉਹਨੂੰ ਫਿਰ ਪਾਰਟੀ 'ਚੋਂ ਬਰਖਾਸਤ ਕਿਉਂ ਨਹੀਂ ਕੀਤਾ? ਜੇ ਉਹਨੇ ਠੱਗੀ ਧੋਖਾ ਧੜੀ ਕੀਤਾ, ਫਿਰ ਉਹਨੂੰ ਪਾਰਟੀ 'ਚ ਦੁਬਾਰਾ ਕਿਉਂ ਵਾੜਿਆ? ਅੱਜ ਉਹ ਪਾਰਟੀ ਦੇ ਵਿੱਚ ਪ੍ਰੋਗਰਾਮ ਕਰਦਾ ਫਿਰਦਾ।
ਇਹ ਸਾਰਾ ਨਾਟਕ ਹੈ। ਇਹ ਚੀਜ਼ਾਂ ਦੇ ਸਵਾਲ ਸੀ ਵੀ ਇਹ ਤੁਸੀਂ ਭਾਈ ਸਾਹਿਬ ਵੀ ਮੁੱਖ ਮੰਤਰੀ ਦੇ ਸਾਹਮਣੇ ਰੱਖੋ। ਪਾਣੀ ਨਹੀਂ ਆ ਰਿਹਾ ਪਿਛਲੇ ਸਤਾਈ ਦਿਨਾਂ ਤੋਂ, ਤੁਸੀਂ ਆਦੇ ਅਸੀਂ ਟੇਲਾਂ ਟੇਲਾਂ ਤੱਕ ਪਾਣੀ ਕਰਤਾ, ਪਿਛਲੇ ਸਤਾਈ ਦਿਨਾਂ ਤੋਂ ਪਾਣੀ ਬੰਦ ਹੈ, ਉਹ ਨਹੀਂ ਆ ਰਿਹਾ, ਉਹਦਾ ਦੱਸੋ ਕਾਰਨ। ਹੁਣ ਤੁਸੀਂ ਕਹੋਗੇ ਵੀ ਹਰਮਨ ਪਿਆਰੇ ਨੇਤਾ ਹੈ, ਅੱਜ ਹਰਮਨ ਪਿਆਰਾ ਨਹੀਂ ਰਿਹਾ ਡਿੰਪੀ ਢਿੱਲੋਂ, ਅੱਜ ਤਾਂ ਕੋਲ ਦੀ ਕਾਰਾਂ ਜੀਪਾਂ ਟਪਾ ਕੇ ਲੈ ਗਿਆ।
ਪਰ ਵੇਖਿਆ ਜਾਵੇ ਬਿੱਟੂ ਜੀ, ਤੁਹਾਡੇ ਹਲਕੇ ਨੇ ਉਹਨਾਂ ਨੂੰ ਇੱਕ ਲੀਡ ਦੇ ਕੇ ਜਿਤਾਇਆ ਵੀ ਹੈ ਨਾ। ਵੇਖਿਆ ਜਾਵੇ ਤਾਂ ਕਾਫੀ ਜਿਵੇਂ ਪਹਿਲਾਂ ਹਾਰੀ ਜਾ ਰਿਹਾ ਸੀ ਤੇ ਇਸ ਵਾਰ ਲੀਡ ਦੇ ਕੇ ਉਸ ਨੂੰ ਹਰਾਇਆ ਵੀ ਹੈ। ਕਿ ਉਸ ਤੋਂ ਬਾਅਦ ਕੀ ਉਸ ਦਾ ਕਿੱਦਾਂ ਦਾ ਕੋਈ ਕੰਮ ਰਿਹਾ ਤੁਹਾਡੇ ਹਲਕੇ ਵਿੱਚ, ਕੋਈ ਕੰਮ ਹੋ ਰਿਹਾ ਜਾਂ ਜਿਵੇਂ ਜਿੱਤਣ ਤੋਂ ਬਾਅਦ ਕਹਿੰਦੇ ਸੀ ਸਾਨੂੰ ਢਾਈ ਸਾਲ ਦਿਓ ਲੋਕਾਂ ਨੂੰ, ਤਾਂ ਬਹੁਤ ਟਾਈਮ ਦਿੱਤਾ ਤੁਸੀਂ।
ਸਾਡੇ ਪਿਛਲੇ ਸਾਲ ਦੀਆਂ ਵੀਡੀਓ ਨੇ ਸੜਕਾਂ ਦੇ ਮਸਲੇ 'ਚ, ਉਦੋਂ ਢਿੱਲੋਂ ਸਾਹਿਬ ਸਾਡੇ ਪਿੰਡ ਵੀ ਆਏ ਸੀ।
ਹੂੰ
ਠੀਕ ਆ, ਉਦੋਂ ਮੇਰੇ ਨਾਲ ਕੁਝ ਮਸਲਾ ਬਣਿਆ ਸੀ ਸੜਕਾਂ ਦੇ ਮਸਲੇ, ਹਾਂ, ਉਦੋਂ ਉਹ ਸੜਕਾਂ ਜਿਉਂਦੀਆਂ ਤਿਉਂ ਪਈਆਂ।
ਵੀਡੀਓ ਹੋਈ ਸੀ।
ਉਦੋਂ ਇਹ ਆਦੇ ਸੀ ਤੁਸੀਂ ਠਿੱਕ ਠੋਕ ਕੇ ਗਿਆ ਸੀ ਵੀ ਦੋ ਮਹੀਨਿਆਂ 'ਚ ਮੈਂ ਕੰਪਲੀਟ ਕਰ ਦੂੰਗਾ।
ਹੂੰ
ਠੀਕ ਹੈ, ਜੇ ਅਸੀਂ ਅੱਜ ਬੋਲਦੇ ਹਾਂ ਅਗਲਾ ਕਹੂਗਾ ਯਾਰ ਇਹ ਤਾਂ ਪਰਸਨਲੀ, ਸਾਡਾ ਕਿਸੇ ਨਾਲ ਪਰਸਨਲੀ ਨਹੀਂ ਹੈ, ਅਸੀਂ ਤਾਂ ਅਜੇ ਵੀ ਸਮਾਂ ਦਿੱਤਾ। ਉਹ ਗੱਲ ਨੂੰ ਨੌਂ ਮਹੀਨੇ ਹੋ ਗਏ, ਨੌਵੇਂ ਮਹੀਨੇ ਦੀ ਕਹਾਣੀ ਹੈ ਤੇ ਅੱਜ ਛੇਵਾਂ ਮਹੀਨਾ ਚੜ ਗਿਆ, ਅਜੇ ਤੱਕ ਉਹ ਸੜਕਾਂ ਨਹੀਂ ਬਣੀਆਂ, ਖਾਲੀਆਂ ਨਹੀਂ ਬਣੀਆਂ, ਬੁਰਾ ਹਾਲ ਹੈ, ਪਾਣੀ ਨਿਕਲੀ ਜਾਂਦਾ ਬਾਹਰ, ਉਖਲ ਬਣੇ ਪਏ ਆ, ਖੱਡੇ ਬਣੇ ਪਏ ਸਾਡੇ ਪਿੰਡ ਵਿੱਚ ਦੀ, ਚੱਕ ਚੱਕ ਕਰਕੇ ਜਾਵੜੋ ਵਿੱਚ ਦੀ, ਕੋਈ ਲੁੱਕ ਨਹੀਂ ਪਈ, ਕੋਈ ਐਡੀ ਡਲੀ ਨਹੀਂ ਪਈਗੀ ਤੇ ਵਿੰਕੇ ਦਿਹਾੜੇ ਆ, ਕਿਸੇ ਦਾ ਕੋਈ ਕੰਮ ਨਹੀਂ ਹੋਇਆ। ਕੰਮ ਤਾਂ ਕੀ ਕਰਨਾ, ਇਹ ਤਾਂ ਖੜਨ ਨੂੰ ਤਿਆਰ ਨਹੀਂ, ਇਹ ਤਾਂ ਅਗਲੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਕੌਣ ਸੀ? ਅਸੀਂ ਆਮ ਲੋਕ ਹੀ ਸੀ, ਉਹਨਾਂ ਲੋਕਾਂ ਕੋਲ ਹੀ ਆਉਣਾ ਹੈ। ਘੱਟੋ ਘੱਟ ਵੀਹ ਤੋਂ ਪੱਚੀ ਕਿਸਾਨ ਖੜੇ ਸੀ, ਕਿੱਤੇ ਨਾਲ ਜੁੜੇ ਹੋਏ ਸੀ, ਉਹਨਾਂ ਦੀਆਂ ਮੰਗਾਂ ਸੀ, ਕੋਈ ਉਹਨਾਂ ਦੀ ਪਰਸਨਲ ਮੰਗ ਨਹੀਂ ਸੀ, ਪੰਜਾਬ ਦੇ ਲੋਕਾਂ ਦੀਆਂ ਮੰਗਾਂ ਸੀ, ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਸੀ। ਉਹੀ ਅਸੀਂ ਸਵਾਲ ਕਰਨੇ ਸੀ, ਉਹੀ ਅਸੀਂ ਰੱਖਣੇ ਸੀ ਤੇ ਉਹ ਉਹ ਸਾਡੇ ਕੋਲੇ ਖੜਨ ਨੂੰ ਤਿਆਰ ਨਹੀਂ। ਤੇ ਫਿਰ ਫਿਰ ਤੁਸੀਂ ਇਹ ਮੰਗੋ, ਫਿਰ ਅਸੀਂ ਕਿਵੇਂ ਸੋਚ ਸਕਦੇ ਹਾਂ ਵੀ ਇਹ ਸਾਡੇ ਹੱਕ 'ਚ ਖੜਨਗੇ, ਸਾਡਾ ਵਿਕਾਸ ਕਰਨਗੇ, ਵੀ ਸਾਡਾ ਸਾਡਾ ਇਹ ਕਿੱਤਾ ਕਿੱਤਾ ਸੁਧਾਰਨਗੇ, ਇਹ ਨਸ਼ਾ ਬੰਦ ਕਰਨਗੇ, ਕਿਸਾਨੀ ਦਾ ਸੁਧਾਰ ਕਰਨਗੇ, ਕਿਵੇਂ ਮੰਨ ਸਕਦੇ ਹਾਂ ਅਸੀਂ?
ਇਹੀ ਬਿੱਟੂ ਜੀ, ਇੱਕ ਨਸ਼ੇ ਤੁਹਾਡਾ ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈਣਾ, ਜਿਹੜਾ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਸਰਕਾਰ ਦਾ, ਕਹਿੰਦੇ ਅਸੀਂ ਪੀਲਾ ਪੰਜਾ ਚਲਾ ਰਹੇ ਹਾਂ, ਬਹੁਤ ਲੋਕਾਂ ਦੇ ਘਰ ਢਾਏ ਵੀ ਗਏ ਆ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਸਟੰਟਬਾਜ਼ੀ ਹੈ ਜਾਂ ਵਾਕਈ ਰਿਐਲਿਟੀ ਵਿੱਚ ਕੁਝ ਕੰਮ ਕਰ ਰਹੇ ਆ?
ਰਿਐਲਿਟੀ ਵਿੱਚ ਤਾਂ ਹੋਇਆ ਹੀ ਨਹੀਂ। ਠੀਕ ਹੈ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ। ਜਿਹੜਾ ਕੋਈ ਅਮਲੀ ਭੰਗੀ ਖਾਂਦਾ ਪੀਂਦਾ, ਜਿਹਦਾ ਬੱਚਾ ਅਣਵਸ ਨੂੰ ਲੱਗ ਗਿਆ, ਉਹਦੀਆਂ ਜਾ ਕੇ ਤੁਸੀਂ ਬੁਰਜੀਆਂ ਢਾਤੀਆਂ।
ਹੂੰ
ਠੀਕ ਹੈ, ਉਹਦੀਆਂ ਬੁਰਜੀਆਂ ਢਾਤੀਆਂ, ਉਹ ਉਹਨਾਂ ਤੇ ਕਾਰਵਾਈ ਕਰਤੀਆਂ। ਜਿਹੜੇ ਸ਼ਰੇਆਮ ਵੇਚ ਰਹੇ ਆ, ਜਿਨ੍ਹਾਂ ਕੋਲੇ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ, ਦੋ ਦੋ ਕਰੋੜ ਦੀਆਂ ਕੋਠੀਆਂ ਪਾਈਆਂ, ਕਿਹੜੇ ਮਗਰਮੱਛ ਦੀ ਜਾ ਕੇ ਕੋਠੀ ਢਾਈ ਹੈ? ਆਹ ਥਾਰ ਵਾਲੀ ਬੀਬੀ ਸੀ, ਪੰਦਰਾਂ ਦਿਨਾਂ 'ਚ ਜ਼ਮਾਨਤ ਹੋ ਗਈ ਤੇ ਸਾਡੇ ਕਿਸਾਨ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੀ ਦੋ ਮਹੀਨੇ ਹੋ ਗਏ ਉਹਨਾਂ ਦੀ ਜ਼ਮਾਨਤ ਨਹੀਂ ਲੈਂਦੇ। ਕਿਉਂ? ਆਦੇ ਤੁਸੀਂ ਯੂਨੀਅਨ ਵਾਲੇ ਹੋ। ਠੀਕ ਹੈ, ਤੇ ਨਸ਼ਾ ਤਸਕਰੀ ਦੀ ਪੰਦਰਾਂ ਦਿਨਾਂ 'ਚ ਜ਼ਮਾਨਤ ਹੋ ਗਈ, ਹੁਣ ਉਹਨੂੰ ਵਿਜੀਲੈਂਸ ਨੇ ਚੱਕ ਲਿਆ। ਵਿਜੀਲੈਂਸ ਰਿਮਾਂਡ ਵਧਾਉਂਦੀ ਤਾਂ ਦੇਖੀ ਹੈ, ਐਂ ਕਿਤੇ ਕਹਿੰਦੀ ਤਾਂ ਦੇਖੀ ਨਹੀਂ ਵੀ ਭਾਈ ਇਹਦਾ ਰਿਮਾਂਡ ਨਹੀਂ ਚਾਹੀਦਾ ਸਾਨੂੰ, ਇੱਕ ਦਿਨ ਹੀ ਬਹੁਤ ਹੈ।
ਇਹ ਜਿਹੜੀਆਂ
ਇਹ ਚੀਜ਼ਾਂ ਸਾਰਾ ਸਿਸਟਮ ਉਲਝਿਆ ਹੋਇਆ, ਗੁੰਝਲਦਾਰ ਹੈ। ਕਿਹੜਾ ਅਧਿਕਾਰ ਦੇਤਾ ਪੰਜਾਬ ਸਰਕਾਰ ਨੂੰ ਵੀ ਤੁਸੀਂ ਲੋਕਾਂ ਦੇ ਜਾ ਕੇ ਘਾਟਾ ਦਿਓ?
ਕੋਰਟ ਦੇ ਵਿੱਚ ਜਾਣ, ਕੋਰਟ ਸਜ਼ਾ ਦੇਵੇ, ਕੋਰਟ ਦੇ ਵਿੱਚ ਉਹ ਭੁਗਤਣ। ਜੇ ਉਹਨਾਂ ਨੇ ਗੁਨਾਹ ਕੀਤਾ, ਬਿਲਕੁਲ ਹੱਕਦਾਰ ਆ ਉਹ ਸਜ਼ਾ ਦੇ, ਪਰ ਸਰਕਾਰ ਕੋਲੇ ਕਿਹੜਾ ਅਧਿਕਾਰ ਆ ਗਿਆ ਵੀ ਤੁਸੀਂ ਜਾ ਕੇ ਕਿਸੇ ਦਾ ਕੌਲੇ ਢਾਹ ਦਿਓ?
ਇਹ ਬਿੱਟੂ ਜੀ, ਵੇਖਿਆ ਜਾਵੇ ਜਿਹੜੀ ਸਰਕਾਰ ਹੈ ਇਹਨਾਂ ਦਾ, ਜਿਹੜੀ ਆਹ ਸਰਕਾਰ ਆਈ ਹੈ, ਇਹਨਾਂ ਦਾ ਕਿਸਾਨ ਯੂਨੀਅਨ ਨਾਲ ਕੁਝ ਜ਼ਿਆਦਾ ਨਹੀਂ ਕਲੈਸ਼ਸ ਹੋ ਰਹੇ? ਜਿਵੇਂ ਕਿ ਕਿਸੇ ਦਿਨ ਬਿਆਨ ਆ ਜਾਂਦਾ ਕਿ ਇਹ ਤਾਂ ਵਿਹਲੇ ਆ, ਸੜਕਾਂ 'ਤੇ ਬਹਿ ਜਾਂਦੇ ਆ, ਅਤੇ ਜੇ ਕੋਈ ਘਰਾਂ ਦੇ ਵਿੱਚ ਨੂੰਹ ਸੱਸ ਦਾ ਰੌਲਾ ਹੁੰਦਾ, ਉਹਦੇ ਵਿੱਚ ਵੀ ਕਿਸਾਨ ਯੂਨੀਅਨ ਐਂਟਰ ਹੋ ਜਾਂਦੀਆਂ, ਅਤੇ ਅਸੀਂ ਇਹਨਾਂ ਨੂੰ ਟਾਈਮ ਨਹੀਂ ਦਿੰਦੇ, ਸਾਡਾ ਟਾਈਮ ਖਰਾਬ ਕਰ ਰਹੇ ਆ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ, ਜਾਣੀ ਕਿ ਭਗਵੰਤ ਮਾਨ ਦੇ ਬਿਆਨ ਆ ਪਿਛਲੇ ਦਿਨਾਂ ਦੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨੌਵਾਂ ਕਿਹਦੀਆਂ? ਉਹ ਵੀ ਸਾਡੀਆਂ। ਸੱਸਾਂ ਕਿਹਦੀਆਂ? ਉਹ ਵੀ ਸਾਡੀਆਂ।
ਇਹ ਕਹਿੰਦੇ ਸਾਨੂੰ ਕੰਮ ਨਹੀਂ ਨਾ ਕਰਨ ਦੇ ਰਹੇ ਸਾਡੀਆਂ ਪੰਚਾਇਤਾਂ, ਸਾਡੇ ਐਮਐਲਏ ਉਹਨਾਂ ਨੂੰ ਕੰਮ ਹੀ ਨਹੀਂ ਕਰਨ ਦੇ ਰਹੇ।
ਨਹੀਂ ਨਹੀਂ, ਲੋਕਾਂ ਦੀ ਆਸ ਵੱਧ ਗਈ, ਇਹਨਾਂ ਕੋਲੇ ਕੋਈ ਜਾਂਦਾ ਹੀ ਨਹੀਂ। ਇਹ ਕੰਮ ਕਰਨ ਅਸੀਂ ਤਾਂ ਆਦੇ ਆ। ਜੇ ਕੋਈ ਆਸ ਲੈ ਕੇ ਸਾਡੇ ਕੋਲੇ ਆਉਂਦਾ ਹੈ, ਨੌ ਸੱਸ ਦਾ ਝਗੜਾ ਹੈ, ਘਰੇ ਭਰਾਵਾਂ ਦਾ ਝਗੜਾ ਹੈ, ਜੇ ਅਸੀਂ ਉਹ ਨਿਮੇੜ ਦਿੰਨੇ ਆ, ਇਹਦੇ ਚ ਮਾੜਾ ਕੀ ਹੈ? ਆਈਲੈਟਸ ਸੈਂਟਰਾਂ ਤੇ ਇਹਨੇ ਬਿਆਨ ਦਿੱਤਾ। ਇੱਕ ਪਾਸੇ ਤਾਂ ਅੰਮ੍ਰਿਤਸਰ ਦੇ ਵਿੱਚ ਜਦੋਂ ਅ, ਅਮਰੀਕਾ ਤੋਂ ਡਿਪੋਰਟ ਕੀਤੇ ਜਿਹੜੇ ਅ, ਭਰਾ ਆਏ ਸੀ, ਉੱਥੇ ਮਗਰਮੱਛ ਦੇ ਹੰਝੂ ਵਹਾ ਕੇ ਆਇਆ। ਦੂਜੇ ਪਾਸੇ ਆਦਾ ਇਹ ਆਈਲੈਟਸ ਦੇ ਸੈਂਟਰਾਂ 'ਚ ਵੜ ਜਾਂਦੇ ਆ। ਜੇ ਕਿਸੇ ਦਾ ਵੀਹ ਲੱਖ ਪੱਚੀ ਲੱਖ ਨੱਪਿਆ ਪਿਆ, ਉਹ ਜ਼ਮੀਨ ਵੇਚ ਕੇ ਉਹਨੇ ਦੇਤੇ ਉਧਰ, ਆਈਲੈਟਸ ਦੇ ਭੇਟ ਚੜ ਗਿਆ, ਬੱਚਾ ਉਹਦਾ ਬਾਹਰ ਨਹੀਂ ਗਿਆ। ਜੇ ਅਸੀਂ ਉਹਦਾ ਵੀਹ ਲੱਖ ਮੜਾ ਕੇ ਦੇਤਾ, ਉਹਦੀ ਝੋਲੀ 'ਚ ਦਾਣੇ ਵਾਪਸ ਮੜਾ ਕੇ ਮੜਾਤੇ, ਤੇ ਇਹਦੇ 'ਚ ਮਾੜਾ ਅਸੀਂ ਕੀ ਕਰਤਾ? ਤੁਸੀਂ ਜੇ ਲੱਤਾਂ 'ਚ ਦਾਵਾਂ, ਤੁਸੀਂ ਆਈਲੈਟਸ ਵਾਲਿਆਂ ਤੇ ਕਰੋ ਕਾਰਵਾਈ, ਤੁਸੀਂ ਦਿਓ ਲੋਕਾਂ ਨੂੰ ਇਨਸਾਫ, ਕਿਉਂਕਿ ਤੁਹਾਡੇ ਦਰਬਾਰ ਤੇ ਇਨਸਾਫ ਨਹੀਂ ਮਿਲਦਾ। ਇਨਸਾਫ ਉਹਨਾਂ ਨੂੰ ਜਾਗ ਇੱਥੋਂ ਆਸ ਹੈ, ਉਹ ਤਾਂ ਆਉਂਦੇ ਆ। ਤੇ ਜੇ ਅਸੀਂ ਉਹਨਾਂ ਦੀ ਆਵਾਜ਼ ਚੱਕਦੇ ਆਂ, ਅੱਜ ਵਿਰੋਧੀ ਧਿਰ ਕਿਸਾਨ ਯੂਨੀਅਨ ਹੈ ਤਾਂ ਟਾਰਗੇਟ ਕਰ ਰਹੇ ਆ। ਜੇ ਅਸੀਂ ਉਹਨਾਂ ਦੀ ਆਵਾਜ਼ ਚੱਕਦੇ ਆ, ਉਹਨਾਂ ਨੂੰ ਇਨਸਾਫ ਦਿਵਾਉਂਦੇ ਆ, ਉਹਨਾਂ ਦੇ ਨਾਲ ਖੜਦੇ ਆ ਸਾਡੇ ਭੈਣ ਭਰਾਵਾਂ ਦੇ, ਤੇ ਇਹਨਾਂ ਦੇ ਕੀ ਢਿੱਡ ਪੀੜ ਪੈਂਦੀ ਹੈ? ਇਸ ਕਰਕੇ ਸਰਕਾਰ ਸੈਂਟਰ ਸਰਕਾਰ ਨਾਲ ਮਿਲ ਕੇ ਕਿਸਾਨ ਜਥੇਬੰਦੀਆਂ ਤੇ ਇਸ ਲਹਿਰ ਨੂੰ ਜੋ ਪੰਜਾਬ ਤੇ ਪੰਜਾਬ ਤੋਂ ਚੱਲੀ ਹੈ, ਉਹਨੂੰ ਦੱਬਣਾ ਚਾਹੁੰਦੀ ਹੈ, ਉਹਨੂੰ ਕੁਚਲਣਾ ਚਾਹੁੰਦੀ ਹੈ। ਪਰ ਭਗਵੰਤ ਮਾਨ ਸਾਹਿਬ ਸ਼ਾਇਦ ਇਹ ਭੁੱਲ ਗਏ ਨੇ ਵੀ ਜੇ ਕਿਤੇ ਲੋਕ ਐਂ ਕੁਚਲੇ ਜਾਂਦੇ, ਠੀਕ ਹੈ ਜਥੇਬੰਦੀਆਂ ਤੋਂ ਵੱਡੇ ਹੋ ਸਕਦੇ ਆ ਇਹ, ਪਰ ਲੋਕਾਂ ਤੋਂ ਵੱਡਾ ਨਹੀਂ। ਜੇ ਕਿਤੇ ਐਂ ਕੁਚਲੇ ਜਾਂਦੇ ਲੋਕ, ਫੇਰ ਅੱਜ ਅੰਗਰੇਜ਼ਾਂ ਦਾ ਰਾਜ ਹੋਣਾ ਸੀ। ਜੇ ਐਂ ਲੋਕ ਕੁਚਲੇ ਜਾਂਦੇ, ਫਿਰ ਉਦੋਂ ਪਹਿਲਾਂ ਮੁਗਲਾਂ ਦਾ ਰਾਜ ਹੋਣਾ ਸੀ। ਠੀਕ ਹੈ, ਇੱਥੇ ਸਾਡੇ ਜੇ ਐਂ ਜੇਲ੍ਹਾਂ 'ਚ ਢੱਕਣ ਨਾਲ, ਐਂ ਲਾਠੀ ਚਾਰਜ ਕਰਨ ਨਾਲ ਵੀ ਲੋਕ ਦਬਦੇ ਹੁੰਦੇ, ਫਿਰ ਸਾਡੇ ਦਸ਼ਮੇਸ਼ ਪਿਤਾ ਦੇ ਚਾਰ ਸਾਹਿਬਜ਼ਾਦੇ, ਉਹਨਾਂ ਨੂੰ ਤਾਂ ਨੀਹਾਂ 'ਚ ਚਿਣਤਾ ਸੀ। ਠੀਕ ਹੈ, ਇੱਥੇ ਸਾਡੇ ਗੁਰੂ ਤਾਂ ਤੱਤੀਆਂ ਤਵੀਆਂ ਤੇ ਬਹਿ ਕੇ ਸ਼ਹਾਦਤਾਂ ਦੇ ਜਾਮ ਪੀ ਗਏ, ਇੱਥੇ ਸੀਸ ਤਲੀ ਤੇ ਕਟਾਤੇ ਉਹਨਾਂ ਨੇ ਤਾਂ, ਤੇ ਇੱਥੇ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਵਰਗੇ ਫਾਂਸੀਆਂ ਤੇ ਚੜ੍ਹ ਗਏ। ਫਿਰ ਤਾਂ ਉਹ ਲਹਿਰਾਂ ਹੀ ਦਬ ਜਾਂਦੀਆਂ। ਲਹਿਰਾਂ ਕਿਤੇ ਨਹੀਂ ਦਬਦੀਆਂ ਹੁੰਦੀਆਂ, ਲਹਿਰਾਂ ਐਂ ਚੜ੍ਹਦੀਆਂ ਰਹਿੰਦੀਆਂ, ਘੋਲਾਂ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਂਦੇ ਆ। ਇਹ ਸਰਕਾਰ ਦਾ ਚਿੱਠਾ ਸਾਹਮਣੇ ਆ ਗਿਆ ਵੀ ਇਹ ਆਮ ਲੋਕਾਂ ਦੀ ਸਰਕਾਰ ਹੈ ਜਾਂ ਖਾਸ ਲੋਕਾਂ ਦੀ ਸਰਕਾਰ ਹੈ, ਇਹ ਕਾਰਪੋਰੇਟਾਂ ਦੀ ਸਰਕਾਰ ਹੈ। ਭਗਵੰਤ ਮਾਨ ਜੇ ਤੜਕੇ ਉੱਠ ਕੇ ਕੁੱਤੇ ਨੂੰ ਵੀ ਰੋਟੀ ਪਾਈ ਜਾਂਦਾ ਹੋਊਗਾ ਨਾ, ਇਹ ਫੇਰ ਵੀ ਉਹਦੀ ਐਡ ਲਾ ਦਿੰਦੇ ਆ ਵੀ ਅੱਜ ਵੇਖੋ ਆਮ ਆਦਮੀ ਪਾਰਟੀ ਦਾ ਇੱਕ ਪ੍ਰਾਪਤੀ, ਬਹੁਤ ਵੱਡੀ ਪ੍ਰਾਪਤੀ ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ, ਸੀਐਮ ਭਗਵੰਤ ਮਾਨ ਨੇ ਕੁੱਤੇ ਨੂੰ ਰੋਟੀ ਪਾਈ ਉੱਠ ਕੇ। ਇਹ ਪਝੱਤਰ ਸਾਲਾਂ 'ਚ ਹੋਰ ਕਿਸੇ ਸਰਕਾਰ ਦੀ ਪ੍ਰਾਪਤੀ ਨਹੀਂ, ਇਹ ਭਗਵੰਤ ਮਾਨ ਦੀ ਪ੍ਰਾਪਤੀ ਹੈ। ਇਹ ਤਾਂ ਇਹੋ ਜਿਹੀਆਂ ਗੱਲਾਂ 'ਚ ਪਏ ਹੋਏ ਨੇ, ਕਮੇਡੀ ਹੈ, ਸਟੰਟਬਾਜ਼ੀ ਹੈ, ਚੁਟਕਲੇਬਾਜ਼ੀ ਹੈ, ਉਹਦੇ ਨਾਲ ਕਿਤੇ ਪੰਜਾਬ ਨਹੀਂ ਚੱਲਦਾ। ਸਵਾਲਾਂ ਤੋਂ ਭੱਜ ਰਹੇ ਆ। ਅਸੀਂ ਛੋਟੇ ਮਾਧਿਅਮ ਰਾਹੀਂ ਇਹ ਕਹਿੰਦੇ ਆ, ਪਿੰਡਾਂ ਦੇ ਵਿੱਚ ਜਿਹੜੇ ਲੋਕ ਆ ਭਰਾ ਪਾਰਟੀਆਂ ਨਾਲ ਜੁੜੇ ਹੋਏ ਆ, ਠੀਕ ਆ ਬਾਈ ਤੁਸੀਂ ਜੁੜੇ ਹੋਏ ਹੋ, ਪਰ ਆਪਦੇ ਬੱਚਿਆਂ ਦੀ ਝਾਤੀ ਮਾਰ ਲਓ ਵੀ ਕੱਲ ਨੂੰ ਇਹ ਰੁਜ਼ਗਾਰ ਨਹੀਂ ਰਹਿਣਾ। ਜੇ ਆ ਮੰਡੀਆਂ ਨਾ ਰਹੀਆਂ, ਤੁਹਾਡੀ ਬਾਈ ਕਿਸੇ ਲਿਹਾਜੀ ਨੇ, ਐਮਐਲਏ ਨੇ ਜਾਂ ਮੰਤਰੀ ਨੇ, ਕਿਸੇ ਨੇ ਕਣਕ ਬਾਤ ਨਹੀਂ ਪੁੱਛਣੀ, ਕਿਸੇ ਨੇ ਨਹੀਂ ਆਖਣਾ ਮੈਂ ਝੋਨਾ ਵਿਕਾਉਣਾ। ਜੇ ਸਾਡੀਆਂ ਮੰਡੀਆਂ ਰਹਿਣਗੀਆਂ, ਜ਼ਮੀਨਾਂ ਰਹਿਣਗੀਆਂ, ਫੇਰ ਹੀ ਸਾਡੇ ਬੱਚੇ ਰਹਿਣਗੇ। ਤੇ ਜੇ ਬਾਈ ਇਹ ਨਾ ਰਿਹਾ ਤੇ ਸਾਨੂੰ ਪਾਰਟੀਆਂ ਨੇ ਕੁਝ ਨਹੀਂ ਦੇਣਾ।
ਬਿੱਟੂ ਜੀ, ਇੱਕ ਲਾਸਟ ਸਵਾਲ ਆ, ਜਿਵੇਂ ਤੁਸੀਂ ਮੰਡੀਆਂ ਦੀ ਗੱਲ ਕੀਤੀ ਹੈ, ਥੋੜੇ ਜਿਹੇ ਜਿਵੇਂ ਆਪਾਂ ਕੁਝ ਕਿਸਾਨ ਵੇਖਦੇ ਹਾਂ ਥੋੜੇ ਜਿਹੇ ਪੈਸੇ ਦੇ ਲਾਲਚ ਦੀ ਖਾਤਰ ਸਾਈਲੋਆਂ ਵਿੱਚ ਜਾ ਰਹੇ ਆ, ਹਨਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਪਾਸੇ ਤਾਂ ਆਪਾਂ ਲੜਾਈ ਲੜ ਰਹੇ ਹਾਂ ਨਾ, ਬਾਰਡਰਾਂ ਤੇ ਬੈਠੇ ਜਾਂ ਮੋਰਚੇ ਲਾ ਰਹੇ ਹਾਂ, ਪਰ ਇੱਕ ਥੋੜੇ ਜਿਹੇ ਲਾਲਚ ਦੀ ਖਾਤਰ ਸਾਈਲੋ ਵਿੱਚ ਜਾ ਕੇ ਆਪਣੀ ਕਣਕ ਝੋਨਾ ਵੇਚ ਰਹੇ, ਥੋੜੇ ਜਿਹੇ ਪੈਸੇ ਵੱਧ ਦੇਣ ਕਰਕੇ।
ਉਹ ਤਾਂ ਵੀਰੇ ਅਸੀਂ ਪਹਿਲਾਂ ਤੋਂ ਹੀ ਆਖਦੇ ਹਾਂ ਵੀ ਜੇ ਤੁਹਾਡਾ ਮੰਡੀ ਦਾ ਪੱਚੀ ਸੌ ਰੇਟ ਆ, ਤੁਹਾਨੂੰ ਪੈਂਤੀ ਸੌ ਚਾਰ ਹਜ਼ਾਰ ਦੇਣਗੇ, ਥੋੜੇ ਜਿਹੇ ਨਹੀਂ ਬਹੁਤ ਦੇਣਗੇ।
ਹਾਂ।
ਪਰ ਜਿਸ ਦਿਨ ਇਹ ਮੰਡੀਆਂ ਨਾ ਰਹੀਆਂ, ਜਿਵੇਂ ਉਦੋਂ ਝੋਨਾ ਚੱਕਿਆ ਨਹੀਂ, ਧਰਨੇ ਲਾ ਲਾ ਚੁਕਾਏ ਆ, ਫਿਰ ਤੁਹਾਨੂੰ ਜਦੋਂ ਮੰਡੀ ਨਾ ਰਹੀ ਉਦੋਂ ਤੁਸੀਂ ਵੇਚਣ ਜਾਓਗੇ, ਉਹਨਾਂ ਨੇ ਆਖਣਾ ਪੰਜ ਸੌ ਨੂੰ ਲਵਾਂਗੇ, ਨਹੀਂ ਲੈ ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਨਹੀਂ ਚੱਕਣਾ। ਫਿਰ ਉਹਨੂੰ ਪੇਟੀ 'ਚ ਪਾ ਲਓਗੇ, ਸੰਦੂਕ 'ਚ ਪਾ ਲਓਗੇ, ਫਿਰ ਬਈ ਉਹ ਆਪਦੀ ਮਰਜ਼ੀ ਨਾਲ ਰਹਿਣਗੇ। ਮੰਡੀ ਦੇ ਵਿੱਚ ਝੋਨਾ ਰੱਖੋ, ਮੰਡੀ ਨੂੰ ਜਿਉਂਦਾ ਰੱਖੋ। ਜੇ ਮੰਡੀਆਂ ਜਿਉਂਦੀਆਂ ਰਹਿਣਗੀਆਂ ਐਮਐਸਪੀ ਵੀ ਲੈ ਲਾਂਗੇ। ਜੇ ਇੱਥੋਂ ਮੰਡੀਆਂ ਚੁਕਾਤੀਆਂ, ਮੰਡੀਕਰਨ ਖਤਮ ਹੋ ਗਿਆ, ਮਾਰਕੀਟ ਕਮੇਟੀਆਂ ਖਤਮ ਹੋ ਗਈਆਂ, ਟਰੱਕ ਯੂਨੀਅਨਾਂ ਖਤਮ ਹੋ ਗਈਆਂ, ਫਿਰ ਸਾਡੀਆਂ ਜ਼ਮੀਨਾਂ ਦਾ ਵੀ ਕੋਈ ਮਾਇਨਾ ਨਹੀਂ, ਫਿਰ ਸਾਡੀਆਂ ਬਾਈ ਜ਼ਮੀਨਾਂ ਵੀ ਜਾਣਗੀਆਂ। ਜਦੋਂ ਮੰਡੀਕਰਨ ਖੋਲਿਆ ਜ਼ਮੀਨਾਂ ਵੀ ਜਾਣਗੀਆਂ, ਫਿਰ ਉਹ ਆਪਦੀ ਮਰਜ਼ੀ ਨਾਲ ਇੱਥੇ ਕਰਨਗੇ। ਇਸ ਕਰਕੇ ਭਰਾਵਾ ਸਾਡੇ ਇਹ ਸਵਾਲ ਹੈ, ਭਾਰਤਮਾਲਾ ਦੀਆਂ ਸੜਕਾਂ ਕੱਢਤੀਆਂ, ਇਹ ਸਾਡੇ ਵੀਰਾਂ ਨੂੰ ਆਖਦੇ ਆ, ਪਿੰਡਾਂ 'ਚ ਕਈਆਂ ਨੂੰ ਨਹੀਂ ਇੰਨਾ ਪਤਾ, ਉਹਨੂੰ ਉਹਦੇ ਵਿੱਚ ਸਾਨੂੰ ਕੀ ਲਾਭ ਹੋਇਆ? ਪੰਜ ਕਿੱਲਿਆਂ ਦੇ ਵਿੱਚ ਦੀ ਭਾਰਤਮਾਲਾ ਦੀ ਸੜਕ ਕੱਢਤੀ, ਢਾਈ ਏਕੜ ਇੱਧਰ ਰਹਿ ਗਈ, ਦੋ ਏਕੜ ਇੱਧਰ ਰਹਿ ਗਈ, ਉਹਦੀ ਤਾਂ ਬੰਜਰ ਹੋ ਗਈ। ਉਹਨੂੰ ਨਾ ਉਧਰ ਮੋਘਾ ਰਿਹਾ, ਨਾ ਖਾਲਾ ਰਿਹਾ, ਨਾ ਪਈ ਰਿਹਾ, ਨਾ ਕੋਠਾ ਰਿਹਾ, ਨਾ ਬੋਰ ਰਿਹਾ, ਨਾ ਇੱਧਰਲੇ ਨੂੰ ਰਿਹਾ। ਹੁਣ ਕਿੰਨੇ ਕਿਲੋਮੀਟਰ ਵੱਲ ਪਾ ਕੇ ਆਊ, ਉਹਦਾ ਪੱਖਾ ਬੇਕਾਰ ਹੋ ਗਿਆ। ਜਿਹੜੀ ਉਹ ਸੜਕ ਬਣੀ ਉਹਦਾ ਸਾਨੂੰ ਕੀ ਲਾਭ? ਨਾ ਸਾਡਾ ਟਰੈਕਟਰ ਜਾਵੇ, ਨਾ ਮੋਟਰਸਾਈਕਲ ਜਾਵੇ, ਨਾ ਕਾਰ ਜਾਵੇ, ਨਾ ਜੀਪ ਜਾਵੇ, ਨਾ ਬਲਦ ਵਾਲਾ ਗੱਡਾ ਜਾਵੇ, ਸਾਨੂੰ ਦੱਸੋ ਕੀ ਲਾਭ ਆ? ਆਹ ਜਿਹੜੇ ਹਾਈਵੇ ਬਣੇ ਆ, ਇਹਨਾਂ ਤੇ ਸਾਡਾ ਟਰੈਕਟਰ ਚੜ੍ਹਦਾ ਨਹੀਂ, ਸਾਡਾ ਮੋਟਰਸਾਈਕਲ ਚੜ੍ਹਦਾ ਨਹੀਂ, ਸਾਡਾ ਬਲਦ ਵਾਲਾ ਗੱਡਾ ਚੜ੍ਹਦਾ ਨਹੀਂ। ਤੇ ਭਾਰਤਮਾਲਾ ਵਾਲੇ 'ਚ ਤਾਂ ਨਾ ਬਈ ਕਾਰਾਂ, ਨਾ ਜੀਪਾਂ, ਨਾ ਸਾਡਾ ਟਰੈਕਟਰ, ਨਾ ਸਾਡਾ ਬਲਦ ਵਾਲਾ ਗੱਡਾ, ਨਾ ਸਾਡਾ ਮੋਟਰਸਾਈਕਲ, ਨਾ ਸਾਡਾ ਸਕੂਟਰੀ, ਨਾ ਸਾਈਕਲ।
ਪਰ ਜਾਣਗੀਆਂ ਉਹ ਜ਼ਿਮੀਂਦਾਰਾਂ ਦੀ ਹੱਕ ਉੱਤੋਂ ਦੀ
ਜਾਣਗੇ, ਸਾਡੇ ਹਿੱਕ ਉਤੋਂ ਦੀ, ਸਾਡੇ ਕਾਲਜੇ ਪਾੜ ਤੇ ਸਾਡੇ ਐਡੇ ਐਡੇ ਪੱਖੇ ਬਣੇ ਹੁੰਦੇ ਸੀ ਦਸ ਦਸ ਕਿੱਲਿਆਂ ਦੇ, ਪੰਜ ਪੰਜ ਕਿੱਲਿਆਂ ਦੇ ਯਾਰ। ਹਰੀ ਭਰੀ ਧਰਤੀ ਪੰਜਾਬ ਦੀ ਕਹੀ ਜਾਂਦੀ ਸੀ, ਪੰਜ ਸਮੁੰਦਰਾਂ ਵਾਲੀ ਧਰਤੀ ਕਹੀ ਜਾਂਦੀ ਸੀ, ਪੰਜ ਦਰਿਆਵਾਂ ਦੀ ਧਰਤੀ ਕਹੀ ਜਾਂਦੀ ਸੀ, ਤੇ ਅੱਜ ਉਹ ਧਰਤੀ ਦੇ ਵਿੱਚ ਯਾਰ ਐਂ ਚੀਰ ਪਾ ਕੇ ਤੇ ਐਡੇ ਐਡੇ ਟੋਟੇ ਬਣਾਤੇ ਯਾਰ, ਐਂ ਕਾਲਜਾ ਪਾੜਦਾ ਯਾਰ। ਜਿਹੜਾ ਇੱਕ ਮਾਤਾ ਦੱਸੇ ਇਹ ਦੁੰਨੇ ਵਾਲੇ ਪਿੰਡ ਦੀ ਘਟਨਾ ਹੈ, ਜਦੋਂ ਪਿਛਲੇ ਦਿਨੀ ਉੱਥੇ ਜ਼ਮੀਨੀ ਕੋ- ਉਹਦੇ ਅ, ਝੜਪ ਹੋਈ ਹੈ ਪ- ਗੈਸ ਪਾਈਪਲਾਈਨ ਦੇ ਚੱਕਰ 'ਚ। ਉਹ ਉਹਦੀ ਪੁੱਤ ਮੇਰਾ ਬੱਚ- ਸਾਢੇ ਚਾਰ ਕਿੱਲੇ, ਪਤਾ ਨਹੀਂ ਚਾਰ ਕਿੱਲੇ ਵਾਹਣ ਉਹਦਾ ਸੜਕ 'ਚ ਆਇਆ। ਠੀਕ ਹੈ, ਦੋ ਕਿੱਲੇ ਇੱਧਰ ਰਹਿ ਗਿਆ, ਦੋ ਕਿੱਲੇ ਇੱਧਰ ਰਹਿ ਗਿਆ, ਆਦੀ ਉਹ ਸਾਰੀ ਖਤਮ ਹੋ ਗਈ। ਹੁਣ ਹੁਣ ਉਹ ਆਪਦੀ ਮਰਜ਼ੀ ਨਾਲ ਲੈਣਗੇ।
ਕਿਸੇ ਕੰਮ ਨਹੀਂ।
ਇਹ ਭਰਾਵਾਂ ਨੂੰ ਤਾਂ ਆਦੇ ਆ ਵੀ ਬਾਈ ਜਥੇਬੰਦੀਆਂ ਇੱਕ ਲੋਕਾਂ ਦੀ ਲੜਾਈ ਲੈ ਕੇ ਸ਼ੁਰੂ ਹੋ ਰਹੀਆਂ ਹੈ। ਇਹ ਜਥੇਬੰਦੀਆਂ ਸ- ਕੋਈ ਵੀ ਜਥੇਬੰਦੀ ਹੈ ਜਿਹੜੀ ਸੰਘਰਸ਼ ਕਰਦੀ ਹੈ ਲੋਕਾਂ ਪੱਖੀ, ਉਹਦਾ ਸਾਥ ਦਿਓ, ਨਾ ਕਿ ਉਹਦੇ ਤੇ ਜਾ ਕੇ ਤੁਸੀਂ ਉਹਦੇ ਬਰੀਕੀ ਪੁਆਇੰਟ ਭਾਲੋ ਉਹ ਆਗੂ ਦੇ, ਵੀ ਉਹਦੇ ਤੇ ਜਾ ਕੇ ਅਸੀਂ ਯਾਰ ਨਿੱਜੀ ਅਟੈਕ ਕਰਨਾ ਲੀਡਰਾਂ ਨੂੰ, ਵੀ ਉਹਦੇ ਬਰੀਕੀ ਭਾਲੋ, ਉਹਦੀ ਕਮਜ਼ੋਰੀ ਭਾਲੋ। ਭਾਲਦੇ ਭਾਲਦੇ ਯਾਰ ਐਂ ਤਾਂ ਸੌ ਬੰਦਿਆਂ ਤੋਂ ਗਲਤੀਆਂ ਹੁੰਦੀਆਂ, ਗਲਤੀਆਂ ਸੁਧਾਰ ਕੇ ਬੰਦਾ ਕੰਮ ਤੇ ਆਉਂਦਾ। ਸੌ ਬੰਦੇ ਦੀਆਂ ਕਮਜ਼ੋਰੀਆਂ ਹੋਣਗੀਆਂ, ਜੇ ਉਹ ਤੁਸੀਂ ਐਂ ਕਮਜ਼ੋਰੀਆਂ ਭਾਲ ਕੇ ਲਿਆਉਂਗੇ ਵੀ ਉਹ ਆਏ ਆ, ਤੇ ਫਿਰ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਹਾਡੇ ਐਮਐਲਏਆਂ ਤੋਂ ਕਿੰਨੇ ਵਾਰ ਚਿੱਟਾ ਫੜਿਆ ਗਿਆ, ਤੁਹਾਡੇ ਐਮਐਲਏਆਂ ਤੋਂ ਗੱਡੀਆਂ ਤੋਂ ਚਿੱਟਾ ਫੜਿਆ ਗਿਆ, ਤੁਹਾਡੇ ਐਮਐਲਏਆਂ ਤੇ ਮੰਤਰੀਆਂ ਤੇ ਇਹ ਦੋਸ਼ ਲੱਗੇ ਵੀ ਚਿੱਟਾ ਵਿਕਾ ਰਹੇ ਨੇ, ਤੇ ਫਿਰ ਉਹ ਕੀ ਕਰ ਰਹੇ ਨੇ? ਇਸ ਕਰਕੇ ਤੁਸੀਂ ਕਿਸੇ ਪਰਸਨਲ ਆਗੂ ਦੇ ਆਏ, ਤੁਸੀਂ ਪਰਸਨਲ ਅਟੈਕ ਕਰਕੇ ਉਹਦੀਆਂ ਛੋਟੀਆਂ ਛੋਟੀਆਂ ਕਮਜ਼ੋਰੀਆਂ ਭਾਲ ਕੇ ਲਿਆਉਂਦੇ ਆ, ਇਹ ਗੱਲਾਂ ਠੀਕ ਨਹੀਂ ਲਹਿਰ ਵਾਸਤੇ। ਇਹ ਤੁਸੀਂ ਆਪ ਦਾ ਪਿੱਠ ਦੇ ਵਿੱਚ ਹੀ ਛੁਰਾ ਮਾਰ ਰਹੇ ਹੋ, ਆਪ ਦੇ ਬੱਚਿਆਂ ਦੇ ਪਿੱਠ ਦੇ ਵਿੱਚ ਛੁਰਾ ਮਾਰ ਰਹੇ ਹੋ ਇਹੋ ਜਿਹੀਆਂ ਗੱਲਾਂ ਕਰਕੇ। ਮੈਂ ਸਾਡੇ ਵੀਰਾਂ ਨੂੰ ਆਦਾ ਵੀ ਅੱਗੇ ਤੋਂ ਇਸ ਚੀਜ਼ ਦਾ ਬਨੇਜ ਰੱਖੋ ਵੀ ਵੀ ਨਿੱਕੀ ਨਿੱਕੀ ਗੱਲ ਵੀ ਇੱਕ ਕਮਜ਼ੋਰੀ ਭਾਲ ਕੇ ਲਿਆਉਣੀ। ਸਾਡੇ ਵਰਗਿਆਂ 'ਚ ਤਾਂ ਹਜ਼ਾਰਾਂ ਕਮਜ਼ੋਰੀਆਂ ਹੋਣਗੀਆਂ, ਤੇ ਪਰ ਜਿਹੜੇ ਲੋਕਾਂ ਨੂੰ ਡੇਢ ਡੇਢ ਲੱਖ ਰ- ਵੋਟ ਪਾ ਕੇ ਲੋਕਾਂ ਨੇ ਨੁਮਾਇੰਦਾ ਚੁਣਿਆ, ਸਰਕਾਰ ਦੇ ਵਿੱਚ ਭੇਜਿਆ, ਲਾਲ ਬੱਤੀ ਵਾਲੀਆਂ ਗੱਡੀਆਂ ਦਿੱਤੀਆਂ, ਤੇ ਉਹਨਾਂ ਦਾ ਫਿਰ ਫਰਜ਼ ਨਹੀਂ ਸਾਰ ਲੈਣ ਦਾ ਲੋਕਾਂ ਦੀ? ਇਹ ਗੱਲਾਂ ਹੈ। ਇਸ ਕਰਕੇ ਮੈਂ ਚਾਹੂੰਗਾ ਵੀ ਪਿੰਡਾਂ ਦੇ ਵਿੱਚ ਇਹ ਭਾਈਚਾਰਾ ਸਾਂਝ ਬਣੀ ਰਵੇ, ਇਹ ਸਾਂਝ ਨੂੰ ਬਰਕਰਾਰ ਰੱਖਿਆ ਜਾਵੇ, ਵੀ ਜਥੇਬੰਦੀਆਂ ਦਾ ਸਾਥ ਦਿਓ। ਜੇ ਤੁਸੀਂ ਸਾਥ ਨਹੀਂ ਦੇ ਸਕਦੇ ਯਾਰ, ਕਮ ਸੇ ਕਮ ਵਿਰੋਧ ਤਾਂ ਨਾ ਕਰੋ। ਇਹੀ ਬੇਨਤੀ ਹੈ।
ਧੰਨਵਾਦ ਜੀ।
ਧੰਨਵਾਦ ਜੀ।
ਸੋ ਤੁਸੀਂ ਵੇਖਿਆ, ਬਾਈ ਬਿੱਟੂ ਮੱਲਣ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਜਿਹੜੇ ਤੁਹਾਡੇ ਸਵਾਲ ਸੀਗੇ, ਸਾਰਿਆਂ ਦਾ ਜਵਾਬ ਬਾਈ ਨੇ ਬਹੁਤ ਡਿਟੇਲ ਦੇ ਵਿੱਚ ਦਿੱਤਾ, ਤੇ ਜੇ ਕੋਈ ਤੁਹਾਡੇ ਹੋਰ ਵੀ ਕੋਈ ਸਵਾਲ ਹੋਣਗੇ ਤਾਂ ਆਪਾਂ ਇਸ ਤੋਂ ਬਾਅਦ ਇੱਕ ਪਾਰਟ ਆਪਾਂ ਹੋਰ ਕਰ ਲਾਂਗੇ ਬਾਈ ਦੇ ਨਾਲ। ਤੇ ਸੋ ਜੁੜੇ ਰਹੋ ਚੈਨਲ ਦੇ ਨਾਲ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।